ਆਓ ਦੇਖ ਲੈ, ਸਾਰਾ ਦਿਨ ਤੂੰ ਕੰਮ ਤੇ ਲੱਗੀ ਰਹਿਨੀ ਹੈਗੀ ਹੈ। ਆਹ ਕੰਮ ਕਰ ਲਿਆ, ਕਿਤੇ ਆਹ ਛੱਡ ਕੇ ਉਹ ਕਰ ਲਿਆ, ਉਹ ਛੱਡ ਕੇ ਉਹ ਕਰ ਲਿਆ, ਤੇ ਉਹ ਫੋਨ ਤੇ ਲੱਗੀ ਪਈ ਹੈਗੀ।
ਕੋਈ ਨਹੀਂ ਬੇਬੇ, ਫਿਰ ਫੋਨ ਤੇ ਲੱਗੀ ਪਈ ਆ, ਆਪਦੀ ਮਾਂ ਨਾਲ ਜਾਂ ਆਪਦੀ ਭਰਜਾਈ ਨਾਲ ਗੱਲ ਕਰਦੀ ਹੋਊਗੀ। ਹੁਣ ਦੁਪਹਿਰ ਦੀ ਰੋਟੀ ਦਾ ਟਾਈਮ ਆ, ਮੈਂ ਹੁਣ ਰੋਟੀ ਤਾਂ ਬਣਾਉਣੀ ਸੀ, ਚਾਰ ਪਰੌਂਠੇ।
ਆ ਕੇ ਮਾਂ ਨਾਲ ਗੱਲ ਕਰਦੀ, ਮਾਂ ਕੋਲੇ ਤੇਰੀਆਂ ਚੁਗਲੀਆਂ ਕਰੀ ਜਾਂਦੀ ਹੈ ਭੇਡੇ।
ਮੇਰੀਆਂ ਚੁਗਲੀਆਂ?
ਹਾਂ।
ਕਿ ਮੇਰੀਆਂ ਚੁਗਲੀਆਂ ਕੀ ਕਰੀ ਜਾਂਦੀ ਹੈ?
ਤੇਰੀਆਂ ਚੁਗਲੀਆਂ ਕਰੀ ਜਾਂਦੀ ਹੈ। ਮਾਂ ਕਹਿੰਦੀ ਹੈਗੀ, ਕਹਿੰਦੀ ਨਾ ਕੋਈ ਬਹਾਨਾ ਲਾ ਦਿਆ ਕਰ, ਕਿਤੇ ਕਹਦੇ ਕਰ ਮੈਂ ਬਿਮਾਰ ਹੋ ਗਈ, ਕਿਤੇ ਕਹਦੇ ਕਰ ਵੀ ਮੈਂ ਤਾਂ ਪੜ੍ਹਦੀ ਆ। ਤੂੰ ਕੰਮ ਨਾ ਕਰਿਆ ਕਰ, ਸਾਰਾ ਆਪਦੀ ਸੱਸ ਤੋਂ ਕਰਾਇਆ ਕਰ।
ਓਹੋ ਬੇਬੇ, ਮੈਨੂੰ ਪਤਾ ਹੈ ਇਹਦੀ ਮਾਂ ਮੇਰੇ ਵਾਸਤੇ ਨਹੀਂ ਕੁਛ ਵੀ ਕਹਿੰਦੀ। ਐਵੇਂ ਨਾ ਤੂੰ ਸਾਰਾ ਦਿਨ ਨਾ ਬਸ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਰਿਆ ਕਰ ਤੇ ਆ ਰੋਟੀ ਪੱਕੀ ਪਈ ਹੈ, ਖਾ ਲਾ ਦੋ ਰੋਟੀਆਂ ਖਾ।
ਰੋਟੀ ਤਾਂ ਮੈਂ ਖਾ ਲੂੰਗੀ, ਮੈਨੂੰ ਰੋਟੀ ਨਹੀਂ ਚੰਗੀ ਲੱਗੀ ਜਦੋਂ ਮੈਂ ਮਾਂ ਆਪ ਸੁਣ ਆਈ, ਕੰਨੀ ਸੁਣ ਕੇ ਆਈ ਆਂ, ਅੱਖਾਂ ਨਾਲ ਦੇਖ ਕੇ ਆਈ ਹੈਗੀ। ਉਹ ਜਾ ਕੇ ਤੂੰ ਦੇਖ ਲੈ, ਜੇ ਨਹੀਂ ਤੈਨੂੰ ਯਕੀਨ ਆਉਂਦਾ ਨਾ ਤੂੰ ਜਾ ਕੇ ਦੇਖ ਵੀ ਕਿਹਦੀਆਂ ਗੱਲਾਂ ਕਰੀ ਜਾਂਦੀ ਆ ਤੇ ਇਹਦੀਆਂ ਚੁਗਲੀਆਂ ਲਾਈ ਜਾਂਦੀ ਆ। ਕਹਿੰਦੀ ਮੇਰੀ ਸੱਸ ਤਾਂ ਬਾਹਲੀ ਬਹਾਨਿਆਂ ਖੋਰੀ ਆ, ਕਹਿੰਦੀ ਸਾਰਾ ਕੰਮ ਕਹਿੰਦੀ ਮੈਥੋਂ ਕਰਾਉਂਦੀ ਆ।
ਓਹੋ ਬੇਬੇ, ਮੈਨੂੰ ਪਤਾ ਹੀ ਹੈ ਹਰਪ੍ਰੀਤ ਦਾ। ਆਏ ਹਰਪ੍ਰੀਤ ਕਿੱਥੇ ਕਹਿੰਦੀ, ਮੈਂ ਤਾਂ ਹਰਪ੍ਰੀਤ ਨੂੰ ਸਮਾਂ ਮੰਜੇ ਤੇ ਬਾਹਰ ਨਹੀਂ ਵੀ ਭਾਈ ਬਹਿ ਜਾ, ਮੈਂ ਲਿਆਉਣੀ ਤੇਰੇ ਵਾਸਤੇ ਰੋਟੀ ਬਣਾ ਕੇ। ਹੁਣ ਆ ਦੇ।
ਤੂੰ ਤਾਂ ਤੂੰ ਤਾਂ ਮੰਜੇ ਤੇ ਬਹਾਉਣੀ, ਉਹ ਤੇਰੀਆਂ ਕਰੀ ਜਾਂਦੀ ਨਾ ਉਹਦੀ ਮਾਂ ਕੋਲ ਚੁਗਲੀਆਂ। ਮਾਂ ਮੂਹਰੋਂ ਕਹੀ ਜਾਂਦੀ, ਕਹਿੰਦੀ ਤੂੰ ਕੰਮ ਨਾ ਕਰਿਆ ਕਰ, ਸਾਰਾ ਸੱਸ ਤੋਂ ਕਰਾਇਆ ਕਰ, ਠੰਡ ਆ ਕਹਿੰਦੀ, ਆਰਾਮ ਨਾਲ ਬੈਠਿਆ ਕਰ ਕਹਿੰਦੀ।
ਚੱਲ ਕੋਈ ਨੀ, ਆਰਾਮ ਨਾਲ ਬੈਠਣ ਨੂੰ ਵੀ ਫਿਰ ਮੇਰੇ ਸਿਰ ਤੇ ਹੀ ਬਹਿੰਦੀ ਆ ਉਹ, ਵੀ ਹੈਗੀ ਆ ਨਾ ਮੇਰੀ ਸੱਸ ਕੰਮ ਕਰਨ ਵਾਲੀ, ਤਾਂ ਬਹਿੰਦੀ ਆ।
ਆਹੋ, ਗੋਲੀ ਬਣਾਈ ਖੜੀ ਆ ਨਾ ਤੈਨੂੰ ਵੀ ਮੇਰੀ ਗੋਲੀ ਹੈਗੀ, ਮੂਹਰੇ ਖਾ ਕਰ ਕਰਕੇ ਉਹਨੂੰ ਫੜਾਈ ਜਾਂਦੀ ਹੈਗੀ, ਕਿਤੇ ਰੋਟੀ ਬਣਾ ਬਣਾ ਕੇ ਫੜਾਈ, ਕਿਤੇ ਚਾਹ ਬਣਾ ਕੇ ਫੜਾਈ ਆਈ।
ਮਾਂ
ਮਾੜਾ ਮੋਟਾ ਨਾ ਤੂੰ ਕੰਨ ਖੋਲ ਲਾ ਵੀ ਤੈਨੂੰ ਮੈਨੂੰ ਕੀ ਆਂਦੀ ਹੈਗੀ।
ਮਾਂ ਮੇਰੇ ਕੰਨ ਤਾਂ ਖੁੱਲੇ ਹੀ ਆ, ਗਰਮ ਗਰਮ ਪਰੌਂਠੇ ਪੱਕੀ ਜਾਂਦੇ ਆ, ਸਬਜ਼ੀ ਧਰ ਗੋਭੀ ਦੀ ਤੇ ਪਰੌਂਠੇ ਖਾ।
ਇੰਨਾ ਵੀ ਨਾ ਤੂੰ ਉਹਦੇ ਢਿੱਡ 'ਚ ਵੜ, ਮਾੜਾ ਮੋਟਾ ਸੁਰਤ ਕਰ ਲੈ ਵੀ ਉਹ ਕੀ ਗੱਲਾਂ ਕਰੀ ਜਾਂਦੀ, ਮੈਂ ਤੈਨੂੰ ਕੀ ਦੱਸੀ ਜਾਂਦੀ ਆ। ਤੂੰ ਤਾਂ ਇੱਕ ਵੀ ਨੀ ਗੌਲਦੀ ਗੀ।
ਸਾਰੀਆਂ ਗਾਲਦੀ, ਕੀ ਨਹੀਂ ਗਾਲਦੀ, ਪਰ ਬੇਬੇ ਘਰੇ ਲੜਾਈ ਪਾਉਣ ਦਾ ਫਾਇਦਾ ਨਹੀਂ, ਇੱਕ ਜਵਾਕ ਹੈ। ਜੇ ਮੈਂ ਕੁਛ ਬੋਲੂੰਗੀ ਉਹ ਆਏ ਨੂੰ ਜੱਸ ਨੂੰ ਦੱਸੂਗੀ, ਜੱਸ ਮੈਨੂੰ ਪੁੱਛੂਗਾ, ਐਵੇਂ ਬੱਚੇ ਤੇ ਟੈਨਸ਼ਨ ਪਊਗੀ। ਸਾਡਾ ਕੀ, ਅਸੀਂ ਤਾਂ ਇੱਕੋ ਜਿਹੀਆਂ ਹੋ ਜਾਣ ਨੂੰ ਸੱਸ, ਜਿਵੇਂ ਆਪਾਂ ਹੋ ਜਾਂਦੇ। ਮੈਂ ਤੈਨੂੰ ਤਾਂ ਹੀ ਕਹਿੰਦੀ ਬਾਹਲਾ ਅਸਰ ਨਾ ਕਰਿਆ ਕਰ।
ਤੇਰੀ ਤਾਂ ਉਹ ਗੱਲ ਹੋ ਗਈ ਅਕੇ ਪੱਥਰ ਤੇ ਬੂੰਦ ਪਈ ਤਾਂ ਨਾ ਪਈ, ਬਸ ਤੇਰਾ ਵੀ ਬਸ ਸਰਿਆ ਪਿਆ ਗਾ। ਜੇ ਮੈਂ ਤੈਨੂੰ ਕੋਈ ਗੱਲ ਦੱਸਦੀ ਆ ਤੂੰ ਜਮਾ ਹੀ ਯਕੀਨ ਨਹੀਂ ਕਰਦੀ। ਮੈਂ ਐਡੀ ਤਾਂ ਨਹੀਂ ਵੀ ਸਾਡੇ ਘਰੇ ਕਲੇਸ਼ ਕਰਾਉਂਗੀ। ਤੂੰ ਮਾੜਾ ਮੋਟਾ ਸੁਣ ਉਹਨੂੰ ਵੀ ਕੀ ਕਹੀ ਜਾਂਦੀ ਆ।
ਮੈਂ ਕੀ ਕੁਛ ਨਹੀਂ ਕਹਿੰਦੀ ਹੋਣੀ, ਉਹ ਰੋਟੀ ਨੂੰ ਆਂਦੀ ਹੋਊਗੀ ਵੀ ਮੈਂ ਰੋਟੀ ਖਾਣੀ ਆ, ਹੋਰ ਕੀ ਗੱਲਬਾਤ ਕਰਦੀ ਹੋਊਗੀ ਉਹ ਆਪਦੀ ਮਾਂ ਨਾਲ। ਤੂੰ ਤਾਂ ਉਹੀ ਥੋੜੀ ਜ਼ਿਆਦੇ ਲੱਗ ਜਾਂਦੀ ਆ ਬੇਬੇ। ਹਰਪ੍ਰੀਤ ਤੈਨੂੰ ਇੰਨੀ ਭੈੜੀ ਕਾਹਤੋਂ ਲੱਗਦੀ ਆ?
ਹਰਪ੍ਰੀਤ ਮੈਨੂੰ ਭੈੜੀ ਨੀ ਲੱਗਦੀ, ਉਹਦੀਆਂ ਗੱਲਾਂ ਭੈੜੀਆਂ ਲੱਗਦੀਆਂ। ਹਰਪ੍ਰੀਤ ਮੈਨੂੰ ਬਥੇਰੀ ਵਧੀਆ ਲੱਗਦੀ ਹੈਗੀ, ਜਦੋਂ ਮੰਜੇ ਤੇ ਬੈਠੀ ਹੁੰਦੀ ਮਾਂ ਜੀ ਦਾ ਤੂੰ ਉਹਦੀ ਸੇਵਾ ਕਰੀ ਜਾਂਦੀ ਆ, ਮੈਨੂੰ ਵਧੀਆ ਲੱਗਦੀ ਆ।
ਕੋਈ ਨੀ,
ਨਾ ਤੂੰ ਵਧੀਆ ਲੱਗਦੀ ਨਾਲ ਉਹ ਵਧੀਆ ਲੱਗਦੀ ਆ।
ਅੱਜ ਸੇਵਾ ਮੈਂ ਕਰਦੀ ਹਾਂ ਨਾ, ਕੱਲ ਨੂੰ ਮੈਂ ਸੇਵਾ ਕਰਵਾ ਲੂੰਗੀ। ਠੀਕ ਹੈ,
ਹਾਂ ਕਰਵਾ ਲਈ, ਤੈਨੂੰ ਦੇਊਗੀ ਉਹ, ਜੇ ਤੈਨੂੰ ਹੁਣ ਨਹੀਂ ਕਰਕੇ ਦਿੰਦੀ ਕਿ ਫਿਰ ਬੁੜੀ ਹੋਈ ਨੂੰ ਕਰਕੇ ਦੇਊਗੀ।
ਕੋਈ ਨਹੀਂ, ਆਪੇ ਹੀ ਕਰੂਗੀ। ਇੱਕ ਨੋਆ ਮੇਰੇ ਸਾਂਭੂਗੀ ਜਦੋਂ ਮੈਂ ਮੰਜੇ ਤੇ ਬਹਿ ਗਈ। ਅੱਜ ਤਾਂ ਮੇਰੇ ਪੁਰਾਣੀ ਤੁਰਦੀ ਹੈ, ਚੱਲ ਮੈਂ ਕਰੀ ਜਾਂਦੀ ਹਾਂ ਕੰਮ। ਚਾਰ ਦਿਨਾਂ ਨੂੰ ਜਦੋਂ ਕਿਤੇ ਬਿਮਾਰ ਠਮਾਰ ਹੁੰਦੀ ਹੈ ਫੇਰ ਵੀ ਤਾਂ ਸਾਂਭਦੀ ਹੈ। ਜੇ ਪਿੰਡ ਗਈ ਦਸ ਦਿਨ, ਉਦੋਂ ਵੀ ਸਾਰਾ ਘਰ ਸਾਂਭੇ ਹੀ। ਤੂੰ ਨਾ ਟੈਨਸ਼ਨ ਲਿਆ ਕਰ ਐਵੇਂ ਮੇਰੇ ਘਰ ਦੀ, ਮੈਂ ਹੈਗੀ ਆ ਨਾ।
ਨਹੀਂ ਉਹਦਾ ਕਰਾ ਹੀ ਖਾਈ ਤੂੰ, ਤੂੰ ਨਹੀਂ ਸੁਣਦੀ ਮੇਰੀ ਗੱਲ। ਕਿੰਨਾ ਹੀ ਤੈਨੂੰ ਮੈਂ ਕਹੀ ਜਾਵਾਂ ਵੀ ਭਾਈ ਉਹਦੀ ਗੱਲ ਸੁਣ, ਤੂੰ ਐਂ ਕਰੀ ਜਾਂਦੀ, ਉਹ ਐਂ ਕਰ, ਜਮਾ ਨਹੀਂ ਸੁਣਦੀ ਤੂੰ ਮੇਰੀ ਗੱਲ। ਇਹ ਤੈਨੂੰ ਪਤਾ ਲੱਗ ਜੂਗਾ, ਕੋਈ ਨਹੀਂ, ਨਾ ਸੁਣ।
ਚੱਲ ਕੋਈ ਨੀ, ਤੂੰ ਨਾ ਸੁਧਰੀ, ਤੇਰੇ ਕੋਲੇ ਤਾਂ ਹਮੇਸ਼ਾ ਆਹੀ ਗੱਲਾਂ ਬਸ, ਆਏ ਆ, ਉਹ ਆ, ਆਹ ਹੈ, ਫਲਾਨਾ ਹੈ, ਢਿਗੜਾ, ਆਹ ਕੁਛ ਹੈ ਬੇਬੇ ਕੋਲੇ, ਹੋਰ ਤਾਂ ਕੋਈ ਗੱਲ ਨਹੀਂ ਹੁੰਦੀ ਹੈ। ਆਏਂ ਤਾਂ ਹੈ ਨਹੀਂ ਵੀ ਰੋਟੀ ਪੱਕੀ ਪਈ ਹੈ, ਚੱਕਾਂ ਦੋ ਰੋਟੀਆਂ ਖਾ ਲਾਂ। ਬਸ ਹਰਪ੍ਰੀਤ ਦੇ ਮਗਰ ਹੀ ਪੈ ਰਹੀ ਹੈ, ਪਤਾ ਨਹੀਂ ਕੀ ਥਿਆਉਂਦਾ ਇਹਨੂੰ ਹਰਪ੍ਰੀਤ ਨੂੰ ਸਾਰਾ ਦਿਨ ਨਿੰਦ ਕੇ। ਆਏ ਨਹੀਂ ਵੀ ਚੱਲ ਕੋਈ ਨਹੀਂ, ਨਿਆਣੀ ਐ, ਫੇਰ ਕੀ ਹੋ ਗਿਆ। ਹੁਣ ਨਾ ਮੈਂ ਮੂਹਰੇ ਲੱਗ ਕੇ ਉਹਦੇ ਕੰਮ ਕਰੂੰਗੀ ਤੇ ਫਿਰ ਹੋਰ ਮੈਂ ਕਦੋਂ ਕਰੂੰ? ਇਦੋਂ ਬਾਅਦ ਤਾਂ ਮੈਂ ਉਹੀ ਗੱਲ ਮੰਜੇ ਤੇ ਬੈਠਣ ਵਾਲੀ ਹੋ ਜੂ। ਦਸ ਵਰੇ ਜਿਹੜੇ ਪੰਜ ਵਰੇ ਜਿੰਨਾ ਚਿਰ ਆਪਦੀ ਪੁਰਾਣੀ ਤੁਰਦੀ ਕਰੀ ਜਾਂਦੀ ਹੈ ਕੰਮ। ਬੇਬੇ ਵੀ ਹੱਦ ਹੀ ਕਰਦੀ, ਤਾਂ ਹੀ ਤਾਂ ਉਹਨਾਂ ਨੇ ਕੱਢੀ ਹੈ। ਜਦੋਂ ਸਾਰਾ ਦਿਨ ਉਹਨਾਂ ਨੂੰ ਲੜਾਉਂਦੀ ਹੋਊਗੀ ਨੂੰਹ ਸੱਸ ਨੂੰ, ਉਹੀ ਕੁਛ ਇੱਥੇ ਕਰ ਛੱਡਿਆ ਇਹਨੇ। ਹੁਣ ਮੈਂ ਤੇਰੇ ਮਗਰ ਲੱਗ ਕੇ ਆਪਦੀ ਨੂੰਹ ਨਾਲ ਲੜ ਪਾ।
ਤੇ ਚਾਹ ਕਰਦਾ ਘੁੱਟ ਕ?
ਨਾ, ਹਜੇ ਤਾਂ ਨਹੀਂ ਪੀਣੀ ਗੀ।
ਚੱਲ ਚੰਗਾ, ਤੇ ਦਵਾਈ ਲੈ ਲੈ ਹੁਣ, ਦਵਾਈ ਲਿਆਉਣੀ ਆ ਮੈਂ।
ਹਾਂ ਹਾਂ, ਦਵਾਈ ਲੈ ਲਈ। ਬਾਈ ਤਾਂ ਆ ਵੀ ਗਿਆ।
ਹੋਰ ਮੈਂ ਤਾਂ ਨਾ ਬਸ ਮੈਂ ਭੱਜੇ ਭੱਜੀ ਆਇਆ।
ਅੱਛਾ।
ਹਾਂ ਹਾਂ ਜੀ, ਬੈਠੀ ਆ ਭਾਈ ਤੂੰ ਦਵਾਈ ਦਵਾਈ ਲੈ ਲੈਣੀ ਸੀ ਕੋਈ ਚੱਜ ਦੀ।
ਦਵਾਈ ਤਾਂ ਬਈ ਹੁਣ ਲੈਤੀ ਹੈਗੀ ਆਹ ਰੋਟੀ ਖਾ ਕੇ ਹਟੀ ਹੈਗੀ, ਫਿਰ ਲਵਾਂਗੀ ਗੋਲੀ।
ਹੂੰ ਅੱਛਾ, ਹਾਂ ਗੋਲੀ ਗੋਲੀ ਆਦੀ ਟਾਈਮ ਸਿਰ ਲੈ ਲਿਆ ਕਰਨਾ, ਗੋਲੀ ਨਾਲ ਹੀ ਫਿਰ ਆਏ ਆ ਫਿਰ।
ਲੈ ਆ ਗਿਆ ਬਾਈ,
ਹਾਂ।
ਹਾਂ ਆ ਜਾ ਭੈਣੇ,
ਤੇ ਰੋਟੀ ਲਿਆਵਾਂ?
ਰੋਟੀ ਖਾ ਲੈਂਦੇ ਆ।
ਹਾਂ, ਰੋਟੀ ਖਾ ਲੈ ਫਿਰ, ਬਣੀ ਪਈ ਹੈ ਰੋਟੀ, ਬਣਾ ਲਈ ਸੀ ਅਸੀਂ ਤਾਂ ਖਾ ਲਈ, ਤੈਨੂੰ ਡਿੱਕੀ ਜਾਂਦੇ ਸੀ।
ਹਾਂ ਅੱਛਾ, ਬਸ ਕੋਈ ਨਹੀਂ, ਮੇਰੇ ਬਣਾ ਦੇ ਰੋਟੀ।
ਤੇ ਬਣ ਗਿਆ ਕੰਮ?
ਦਸ ਹਜ਼ਾਰ
ਠੀਕ ਹੈ, ਬਸ ਪੂਰੇ ਲਿਆਇਆ ਹੋਵੇਗਾ ਫਿਰ, ਐ ਡੋਡੀ ਗਿਣਨ ਦੀ ਕੀ ਉਹ ਹੈ।
ਕੋਈ ਨਹੀਂ, ਹਾਂ ਦਸ ਹਜ਼ਾਰ ਰੁਪਈਆ, ਠੀਕ ਹੈ, ਦਸ ਹਜ਼ਾਰ ਰੁਪਈਆ।
ਹੂੰ
ਹਾਂ ਭਾਈ
ਚਲ
ਠੀਕ ਹੈ।
ਠੀਕ ਹੈ, ਤੇ ਮੈਂ ਐਂ ਕਰਦੀ ਹਾਂ ਫਿਰ ਹੁਣ ਤੈਨੂੰ ਰੋਟੀ ਖਵਾ ਕੇ ਤੇ ਮੈਂ ਬਾਗੀ ਜਾਂਦੀ ਹਾਂ ਸੁਨਿਆਰ ਦੇ,
ਹੂੰ।
ਆਹ ਰੋਟੀ ਮੈਨੂੰ ਪਾ ਦੇ ਬਸ, ਤੁਸੀਂ ਵਗ ਜਿਓ ਹੁਣ ਤੇ ਆਹ ਛੁਡਾ ਕੇ ਲਿਆ ਕੇ ਭਾਈ ਇਹਨੂੰ ਦੇ ਦੇ।
ਛਡਾ ਲਿਆ ਮੈਂ। ਹਾਂ ਹੋਰ
ਹੁਣ ਕੰਨਾਂ ਦੇ ਵਿੱਚ ਕ- ਤੇ ਜਮੀ ਬੱਚੀ ਬੈਠੀ ਹੈ। ਹੈਂ।
ਹੋਰ ਮੈਨੂੰ ਤਾਂ ਬਲਾਈ ਸ਼ਰਮ ਆਉਂਦੀ ਹੈ ਵੀ ਐਂ ਕਹੂਗੀ ਵੀ ਇੱਥੇ ਆਈ ਤੇ ਚੱਲ ਉਦੋਂ ਤਾਂ ਇਹਨੇ ਚੱਲ ਇੱਜ਼ਤ ਰੱਖਤੀ ਮੇਰੀ, ਤੇ ਕਲੇਸ਼ ਵਾਲਾ ਪਾਈ ਜਾਂਦਾ ਸੀ ਲਾਡੀ,
ਹਾਂ ਹੂੰ ਹੂੰ ਹੂੰ
ਹੋਰ ਬਈ ਕਲੇਸ਼ ਤੋਂ ਹੀ ਹੈਗਾ ਐਵੇਂ, ਫਿਰ ਬਾਹਲਾ ਬੋਲਦਾ ਸੀਗਾ, ਤਾਂ ਕਰਕੇ ਫਿਰ ਮੈਂ ਇਹਨੂੰ ਕਹਿ ਤਾ, ਮੈਂ ਕਿਹਾ ਤੂੰ ਕਲੇਸ਼ ਨਿਬੇੜ ਦੇ, ਫਿਰ ਦੇਖੀ ਜਾਊ ਬਾਅਦ ਚ।
ਤੇ ਚੱਲ ਹੁਣ ਮੈਂ ਕਿਹਾ ਹਾਂ
ਮੈਂ
ਨਾਲੇ ਪਤਾ ਕੀ ਗੱਲ ਹੁੰਦੀ ਹੈ ਭੈਣੇ, ਇਹ ਚੀਜ਼ਾਂ ਤਾਂ ਹੁੰਦੀਆਂ ਤਾੜੇ ਥੋੜੇ ਵਾਸਤੇ ਹੀ ਅਸਲ 'ਚ, ਜਦੋਂ ਮੌਕੇ ਦੇ ਉੱਤੇ ਕੰਮ
ਹੂੰ।
ਹਾਂ, ਇਹੀ ਤਾਂ ਉਹੀ ਤਾਂ ਗੱਲ ਹੈ ਬਾਈ, ਆਪਾਂ ਤਾਂ ਹੀ ਚੱਲ ਕਹਿੰਦੇ ਨੇ ਵੀ ਚੀਜ਼ ਬਣਾ ਲਓ ਕੋਈ ਅੜੇ ਥੋੜੇ ਕੰਮ ਆ ਜੂਗੀ।
ਆ ਜਾਣ। ਹੂੰ। ਕੰਮ ਆ ਜੂਗੀ, ਬਸ ਇਹੀ ਗੱਲ ਹੀ ਹੁੰਦੀ ਆ।
ਹਾਂ।
ਹੋਰ ਨਾਲੇ ਭੈਣ ਭਰਾ ਦਾ ਸਹਾਰਾ ਕੀ ਹੁੰਦਾ?
ਹੋਰ ਚੱਲ ਆ ਵੀ ਬੜਾ ਸੋਹਣਾ ਕੀਤਾ ਜਿਹੜਾ ਤੂੰ ਮੌਕੇ ਤੇ ਆ ਡੰਗ ਸਾਰਤਾ।
ਹੂੰ, ਆਹੀ ਸਹਾਰਾ ਗਾ।
ਹੈਂ।
ਉਹ ਮੌਕੇ ਤੇ ਡੰਗ ਤਾਂ ਹੁਣ ਚੱਲ ਕੋਈ ਵੱਡੀ ਗੱਲ ਨਹੀਂ ਸੀਗੀ। ਮੈਨੂੰ ਤੂੰ ਜੇ ਦੱਸਿਆ ਹੁੰਦਾ ਨਾ ਪਹਿਲਾਂ ਹੀ, ਆਪਾਂ ਕੋਈ ਹੱਲ ਕਰ ਲੈਂਦੇ, ਮੁੰਡੇ ਨੂੰ ਵੀ ਸਮਝਾ ਦਿੰਦੇ। ਹੁਣ ਰਹੀ ਗੱਲ ਮੁੰਡੇ ਨੂੰ ਸਮਝਾਉਣ ਦੀ, ਉਹਨੂੰ ਤਾਂ ਆਪਾਂ ਫੇਰ ਹੀ ਸਮਝਾਵਾਂਗੇ ਵੀ ਜੇ ਆਪਣੇ ਕੋਲੇ ਹੋਊਗਾ।
ਕੋਈ ਨਹੀਂ ਬਾਈ, ਉਹਨੇ ਕੱਲ ਨੂੰ
ਚੱਲ ਮੈਂ ਕਹਿੰਦੀ
ਮੈਂ ਤਾਂ ਮੈਂ ਫੋਨ ਲਾਇਆ ਸੀ, ਮੈਂ ਚੱਕਿਆ ਨਹੀਂ ਫੋਨ।
ਆ ਜਾਣਾਗਾ। ਅੱਛਾ,
ਚੱਕਿਆ ਨੀ?
ਹਾਂ, ਚੱਕਿਆ ਨਹੀਂ।
ਅੱਛਾ, ਗੱਡੀ ਚਲਾਉਂਦਾ ਹੋਊਗਾ ਫਿਰ ਤਾਂ ਨਹੀਂ
ਤੇਰਾ ਗੱਡੀ ਗੁੱਡੀ ਚਲਾਉਂਦਾ ਹੋਣਾ ਬਾਈ।
ਹਾਂ, ਡੱਕ ਡੁੱਕ ਚੱਲਦਾ ਹੁਣ।
ਚੱਕਿਆ, ਜਦੋਂ ਗੱਡੀ ਚਲਾਉਂਦਾ ਉਦੋਂ ਘੱਟ ਹੀ। ਹਾਂ, ਉਹ ਲਾ ਲੈਂਦੇ ਉੱਚੀ ਡੈਕ ਜਾ, ਕਿਹੜਾ ਸੁਣਦੇ ਆ ਗੱਲ।
ਹਾਂ, ਤਾਂ ਹੀ ਤਾਂ ਫਿਰ ਨਹੀਂ ਚੱਕਿਆ ਨਾ।
ਹਾਂ
ਚਲ ਕੋਈ ਨਹੀਂ, ਤੂੰ ਪਾ ਦੇ ਰੋਟੀ ਬਾਈ ਨੂੰ, ਖਾ ਕੇ ਰੋਟੀ ਤੇ ਫਿਰ ਤੂੰ ਜਾ ਆਈ ਉਧਰ।
ਤੇ ਚੱਲ। ਹਾਂ ਠੀਕ ਹੈ,
ਮੇਰੀ ਗੱਲ ਸੁਣ, ਮੈਂ ਗੱਲ ਹੁਣ ਆਪਦਾ ਉਹ 'ਚ ਹਜੇ ਵੀ ਤੂੰ ਦੇਖ ਪਰਖ ਕੇ ਉਹ ਕਰਕੇ ਨਾ ਭਾਈ, ਆਪਦਾ ਇੱਧਰੋਂ ਲੈ ਕੇ ਦੇ ਕੇ ਇਹਨੂੰ ਉਹ ਨਿਮੇੜ ਕੇ ਕਿ ਲਾਡੀ ਦਾ ਕਿਸ ਤਰੀਕੇ ਨਾਲ ਤੂੰ ਮੇਰੇ ਤੋਂ ਪਹਿਲਾਂ ਵੀ ਤਾਂ ਆਪਦਾ ਮੂੰਹ ਬੰਨ ਕੇ ਰੱਖੀ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ, ਕਿਤੇ ਐਂ ਨਾ ਹੋਵੇ ਵੀ ਆਪਾਂ ਆਹ ਉਹ ਕਰ ਦਈਏ ਤੇ ਮੁੜ ਕੇ ਫਿਰ ਜਾ ਕੇ ਲਾਡੀ ਕਲੇਸ਼ ਪਾ ਲਵੇ ਕੁੜੀ ਦੇ ਨਾਲ।
ਨਹੀਂ, ਹੁਣ ਭੈਣ ਨੇ ਵੀ ਬਥੇਰਾ ਸਮਝਾਇਆ ਸੀ, ਮੈਂ ਵੀ ਬਥੇਰਾ ਸਮਝਾਇਆ ਸੀ ਵੀ ਭਾਈ ਤੂੰ ਕੁੜੀ ਨੂੰ ਨਾ ਕੁਛ ਕਹਿ, ਹੈਂ ਤੂੰ ਕੁੜੀ ਨਾਲ ਤੇਰਾ ਜਾਣ ਦਾ ਤਾਂ ਉੱਥੇ ਮਤਲਬ ਹੀ ਨਹੀਂ।
ਹਾਂ, ਜਿਹੜੀ ਗੱਲ ਆ।
ਲੈ ਮੈਂ ਮੰਗਦਾ ਸੋਨੂੰ ਨੂੰ ਕਿਵੇਂ ਜਵਾਬ ਦੇਤਾ ਉਹਨਾਂ ਨੇ ਜਦੋਂ ਲਏ ਐ ਐਂ ਕਰੇ।
ਹੂੰ, ਤੂੰ ਹੁਣ ਐਂ ਕਹੀ ਨਾ, ਮੇਰੀ ਸੁਣ ਗੱਲ, ਤੁਹਾਨੂੰ ਮੈਂ ਕਹਿਣਾ ਗਾ, ਤੁਸੀਂ ਗੱਲ ਹੀ ਇਹ ਕਹਿਣੀ ਵੀ ਐਂ ਕਰਕੇ ਭਾਈ ਵੀ ਹਰਪ੍ਰੀਤ ਨੇ ਪੈਸੇ ਭੇਜੇ ਆ ਵੀ ਇਹ ਫੜਾਏ,
ਹਾਂ ਹਾਂ, ਐਂ ਕਹਿ ਦਈਏ।
ਐਂ ਕਹਦੇ ਕੁਛ ਨਹੀਂ ਹੁੰਦਾ। ਹਰਪ੍ਰੀਤ ਨਾਲ ਗੱਲ ਕਰ ਲਈ ਇੱਕ ਵਾਰੀ ਤੇ ਵੀ ਐਂ ਕਰਕੇ ਵੀ ਹਰਪ੍ਰੀਤ ਮੇਰੇ ਪੈਸਿਆਂ ਦਾ ਇੰਤਜ਼ਾਮ ਹੋ ਗਿਆ ਭਾਈ, ਤੇ ਵੀ ਮੈਂ ਕਿਹਾ ਦਿੰਨੀ ਆ, ਤੇ ਤੈਨੂੰ ਮੈਂ ਇਹ ਗੱਲ ਕਹਿਣੀ ਆ ਵੀ ਤੂੰ ਵੀ ਤੂੰ ਪੈਸੇ ਉਹ ਕੀਤੇ ਆ ਤੇ ਗੱਲ ਨੂੰ ਭਾਈ ਗਾਹਾਂ ਜੇ ਤੁਹਾਡਾ ਪੈਸਿਆਂ ਦਾ ਬਣਦਾ ਜਾਂ ਕਿਵੇਂ ਹੋਇਆ ਤਾਂ ਤੁਸੀਂ ਮੈਨੂੰ ਚੁੱਪ ਚਪੀਤੇ ਦੇ ਦਿਓ।
ਗੱਲ ਐ ਆ ਬਈ, ਉਹ ਦੇਸੀ ਜਿਹਦੇ ਮੇਰੇ ਰੱਖ ਕੇ ਗਏ ਉਹਨੂੰ ਮੋੜੇ ਹੈਗੀ।
ਹੂੰ ਹੂੰ
ਗੱਲ ਤਾਂ ਹੁਣ ਵੀਹ ਹਜ਼ਾਰ ਦੀ ਰਹਿ ਗਈ, ਇਹਨੇ ਤਾਂ ਪੰਜਾਹ ਹਜ਼ਾਰ ਦਿੱਤਾ ਨਾ, ਤੀਹ
ਹੂੰ
ਹੂੰ
ਤਾਂ ਆਪਾਂ ਚੱਲ ਆਹ ਦੇ ਕੇ ਲਾਡੀ ਨੂੰ ਅਸੀਂ ਦੇ ਤਾ, ਕਾਂਟੇ ਰੱਖ ਕੇ ਤੀਹ ਤਾਂ ਦੇਤਾ ਰਿੰਗ
ਹਾਂ
ਹਾਂ
ਰੱਖ ਕੇ ਮੇਰੇ ਵੀਹ ਹਜ਼ਾਰ ਰੁਪਏ ਲਾਡੀ ਨੂੰ ਦੇਣਾ ਵੀ ਚੱਲ ਕੋਈ ਨਹੀਂ, ਉਹ ਆਪਾਂ ਉਹਨੂੰ ਕਵਾਂਗੇ ਕੋਈ ਗੱਲ ਨਹੀਂ ਭਈ ਦੋ ਚਾਰ ਮਹੀਨੇ ਤੱਕ ਉਹ ਮੋੜ ਦੇਣਗੇ,
ਹਾਂ
ਹਾਂ,
ਫਿਰ ਤੁਸੀਂ ਜਾ ਪਰਾਂ, ਤੁਹਾਨੂੰ ਵੀ ਹੈ ਨਹੀਂ ਹਿਸਾਬ ਕਿਤਾਬ ਵੀ ਤੁਸੀਂ ਮੈਨੂੰ ਆਉਣ ਸਾਰ ਜਦੋਂ ਮੈਂ ਆਇਆ ਸੀ, ਤੁਸੀਂ ਮੈਨੂੰ ਐਂ ਆਖੋ ਬਾਈ ਵੀ ਤੁਸੀਂ ਮੈਨੂੰ ਪੰਜਾਹ ਹਜ਼ਾਰ ਦਾ ਇੰਤਜ਼ਾਮ ਕਰ ਦਿਓ, ਵੀਹ ਹਜ਼ਾਰ ਲਾਡੀ ਨੂੰ ਦੇ ਕੇ ਤੀਹ ਹਜ਼ਾਰ ਰੁਪਏ ਦੀਆਂ ਇਹਦੀਆਂ ਵਾਲੀਆਂ ਛੁਡਾ ਕੇ ਆਉਣ, ਤੁਸੀਂ ਕਿਹੜਾ ਤਾਂ ਸੁਰਖਰੂ ਹੁੰਦੀ, ਫਿਰ ਤੇਰਾ ਹਿਸਾਬ ਤਾਂ ਮੇਰੇ ਨਾਲ ਰਹਿ ਜਾਂਦਾ।
ਆਪਾਂ ਐਂ ਗੱਲ ਕਰਾਂਗੇ।
ਇਹ ਵੀ ਗੱਲ ਸਹੀ ਹੈ ਬਾਈ ਦੀ, ਆਪਣੇ ਤਾਂ ਦਿਮਾਗ 'ਚ ਹੀ ਨਹੀਂ ਆਈ ਦੋਨਾਂ ਦੇ,
ਤੇ ਹੋਰ
ਤੇ ਹੋਰ ਤੁਸੀਂ ਹੁਣ ਮੈਨੂੰ ਦੂਰਾ ਗੇੜਾ ਫਿਰ ਉੱਥੇ ਪੈਂਦਾ ਹੈਗਾ ਭਾਈ, ਅਗਲੇ ਸੌ ਗੱਲਾਂ ਤੈਨੂੰ ਪਤਾ ਬਾਣੀਆਂ ਦਾ ਕਿਹੜੇ
ਹੈਨਾ।
ਨਹੀਂ ਨਹੀਂ, ਵਾਰੀ ਵਾਰੀ ਤਾਂ ਬਈ
ਸਾਰ ਪੈਸੇ ਕੱਢ ਕੱਢ ਕੇ।
ਨਹੀਂ ਹੁਣ ਤਾਂ ਕਾਹਨੂੰ ਮੰਗਣੇ ਆ ਬਾਈ,
ਬਾਣ ਵਾਰੀ ਆਣਾ ਔਖਾ ਹੁੰਦਾ।
ਹੈਂ,
ਅਗਲਾ ਕਹਿੰਦਾ ਪਤਾ ਨਹੀਂ ਇਹਨਾਂ ਦੇ ਕਿੱਡਾ ਕੁ ਹੋਰ ਹੈ ਕੰਮ ਵੀ ਜਿਹੜਾ ਇਹ ਵਾਰੀ ਵਾਰੀ ਪੈਸੇ ਮੰਗਣ ਆਉਂਦਾ।
ਐਂ ਆ ਬਾਈ, ਮੇਰੀ ਗੱਲ ਸੁਣ, ਮੈਂ ਹਰਪ੍ਰੀਤ ਨਾਲ ਨਾ ਮੈਂ ਗੱਲ ਕਰੂੰਗੀ ਵੀ ਭਾਈ ਤੂੰ ਕਿੰਨੇ ਕੁ ਪੈਸੇ ਕਿਵੇਂ ਇਕੱਠੇ ਚੱਲ ਤੂੰ ਨਹੀਂ ਮੋੜ ਸਕਦੀ।
ਠੀਕ ਹੈ।
ਤੂੰ ਦੋ ਮਿੰਟ ਚੁੱਪ ਕਰ, ਮੇਰੀ ਗੱਲ ਸੁਣ।
ਹੂੰ
ਹਾਂ
ਤੁਸੀਂ ਆਪਦੀ ਸਾਰੀ ਗੱਲ ਛੱਡੋ, ਆ ਲੈ।
ਨਾ ਬਾਈ, ਇਹ ਨਹੀਂ ਮੈਂ ਲੈਂਦੀ। ਨਾ ਨਾ, ਹੁਣ ਤੇਰੇ ਹੱਥ 'ਚ ਨਹੀਂ ਲਾਉਂਦੀ ਮੈਂ।
ਮੇਰੀ ਮੇਰੀ ਗ- ਗੱਲ ਤਾਂ ਸੁਣ, ਲੱਗ- ਹੱਥ ਚੋਂ ਨਹੀਂ ਲਾਉਂਦਾ।
ਹਾਂ।
ਠੀਕ ਹੈ ਨਾ?
ਹਮ,
ਇਹ ਕੇਰਾਂ ਦੇ ਕੇ ਇੰਨੇ ਨੂੰ ਮੈਂ ਵੀਹ ਹਜ਼ਾਰ ਦਾ ਇੰਤਜ਼ਾਮ ਕਰ ਲੂੰਗਾ ਉਹਦਾ ਆਪੇ। ਇਹ ਤੂੰ ਵੀਹ ਹਜ਼ਾਰ ਲਿਆ ਕੇ ਕੇਰਾਂ ਜਦੋਂ ਤੁਸੀਂ ਜਾਓਗੇ, ਉਹਨੂੰ ਕਹਿ ਦੋ ਭਾਈ ਵੀ ਇਹਦੀਆਂ ਵਾਲੀਆਂ ਦੇ ਦੇ ਤੇ ਆਪਦਾ ਉਹ ਕਰਕੇ ਤੇ ਇਹਦੇ 'ਚ ਵੀਹ ਹਜ਼ਾਰ ਰੁਪਏ ਕੇਰਾਂ ਉਹਦਾ ਵੀ ਲਾ ਦੇ ਤੇ ਨਾਲੇ ਇਹਦੀਆਂ ਵਾਲੀਆਂ ਛੁਡਾ ਦੇ।
ਹਾਂ ਹਾਂ,
ਮੈਂ ਆਪਦਾ ਆਪੇ ਅੱਜ ਕੱਲ੍ਹ ਦੇ ਵਿੱਚ ਵਿੱਚ ਆਪੇ ਛੁਡਾ ਲੂੰਗਾ ਇਹ। ਤੇਰਾ ਮੇਰੇ ਨਾਲ ਰਹਿ ਜੂਗਾ ਹਿਸਾਬ ਤਾਂ ਪੰਜਾਹ ਹਜ਼ਾਰ ਰੁਪਏ ਦਾ।
ਹੂੰ ਹੂੰ,
ਠੀਕ ਹੈ ਨਾ? ਕੱਲ੍ਹ ਨੂੰ ਭਾਈ ਜਦੋਂ ਤੇਰੇ ਕੋਲ ਕਣਕ ਆਈ, ਉਸ ਦੇ ਵਿੱਚੋਂ ਅੱਗੇ ਤੱਕ ਕਰ ਫਿਰ। ਹੋਰ ਹੁਣ ਕੀ ਕਰ ਸਕਦੇ ਤੂੰ ਭਾਈ? ਜੇ ਪਹਿਲਾਂ ਦੱਸਿਆ ਹੁੰਦਾ ਤਾਂ ਮੈਂ ਉਹ ਕਰ ਦਿੰਦਾ।
ਨਹੀਂ, ਗੱਲ ਤਾਂ ਬਾਈ ਦੀ ਸਹੀ ਆ, ਪਰ ਤੈਨੂੰ ਇੱਕ ਗੱਲ ਭੈਣੇ ਮੈਂ ਹੋਰ ਕਹਿਣੀ ਹੈਗੀ, ਅੱਜ ਇਹ ਤੈਨੂੰ ਆਪਦੇ ਹੱਥ ਚੋਂ ਲਾ ਕੇ ਕੜਾ ਦੇਈ ਜਾਂਦਾ ਗਾ, ਕੱਲ ਨੂੰ ਕਿਤੇ ਇਹ ਨਾ ਹੋਵੇ ਇਹ ਵੀ ਆਪਦੇ ਜਵਾਕਾਂ ਮੂਹਰੇ ਨੀਵਾਂ ਹੋਵੇ।
ਠੀਕ ਹੈ।
ਹੁਣ ਮੈਂ ਤਾਂ ਚਾਰ ਦਿਨ ਵਾਸਤੇ ਇਹ ਗੱਲ ਕਰੂੰਗਾ ਵੀ ਮੈਂ ਤਾਂ ਆਪ ਮੱਥਾ ਟੇਕਣ ਚੱਲਿਆਂਗਾ।
ਨਾ ਨਾ,
ਮੈਂ ਤਾਂ ਅੱਜ ਇੱਥੋਂ ਸਿੱਧਾ ਜਿਹੜਾ ਹੈਗਾ ਮੈਂ ਤਾਂ ਮੱਥਾ ਟੇਕਣ ਨੂੰ ਵਗ ਜਾਊਂਗਾ।
ਹਮ।
ਠੀਕ ਹੈ,
ਚਾਰ ਕੁ ਦਿਨਾਂ 'ਚ ਜਦੋਂ ਮੇਰਾ ਦੋ ਦੋ ਤਿੰਨ ਦਿਨਾਂ ਦੇ ਵਿੱਚ ਮੇਰਾ ਆਪਦਾ ਹੋ ਗਿਆ ਕੋਈ ਪੈਸੇ ਦਾ ਇੰਤਜ਼ਾਮ, ਫਿਰ ਮੈਂ ਇਹ ਜਾਂਦਾ ਹੋਇਆ ਛਡਾ ਕੇ ਪਾ ਕੇ ਘਰੇ ਜਾਊਂਗਾ।
ਠੀਕ ਹੈ।
ਤੇ ਤੈਨੂੰ ਪਤਾ ਤਾਂ ਨਹੀਂ ਨਹੀਂ ਭੈਣੇ, ਮੇਰੀ ਮੈਂ ਤੈਨੂੰ ਉਹੀ ਤਾਂ ਗੱਲ ਦੱਸਾਂ, ਉਹ ਕਲੇਸ਼ ਦੀ ਜੜ ਹੈ ਉਹ।
ਚੰਗਾ ਬਾਈ, ਮੈਂ ਤਾਂ ਕਹਿੰਦੀ ਚੱਲ ਤੂੰ ਕੁਛ ਨਹੀਂ ਹੁੰਦਾ ਪਾਈ ਲੈ ਐਵੇਂ ਫਿਰ ਤੇਰੇ ਨਾਲ ਨਾ ਕਲੇਸ਼ ਹੋਵੇ ਘਰੇ।
ਉਹ ਆਪਾਂ ਆਪਦੇ ਕੰਮ ਵੀ ਤਾਂ ਸਾਰੇ ਜ਼ਰੂਰੀ ਥੋੜੀ ਹੁੰਦਾ ਵੀ ਸਾਰੇ ਸਾਹਮਣੇ ਸਾਰੀਆਂ ਗੱਲਾਂ ਦੱਸਣੀਆਂ ਹੁੰਦੀਆਂ।
ਹਾਂ,
ਭੈਣ ਭਰਾਵਾਂ ਦੇ ਸੌ ਗੁੱਝੇ ਪਰਦੇ ਹੁੰਦੇ ਨੇ, ਠੀਕ ਹੈ ਨਾ?
ਇਹ ਤਾਂ ਗੱਲ ਠੀਕ ਹੈ ਬਾਈ ਤੇਰੀ।
ਤੇ ਹੁਣ ਸਾਰੀਆਂ ਗੱਲਾਂ ਉਹਦੇ ਸਾਹਮਣੇ ਕਰਕੇ ਤਾਂ ਮੁੜ ਕੇ ਨਾਲੇ ਚੱਲ ਜੀ ਆਪਣਾ ਕੰਮ ਸਰਦਾ ਇੰਨੇ ਕੰਮ ਕੀਤੇ ਨਾਲ, ਤੇ ਮੈਂ ਦੋ ਦਿਨ ਗੁਰਦੁਆਰੇ ਲੈ ਆਉਂਗਾ, ਨਾਲੇ ਮੈਂ ਤਾਂ ਚੰਗੀ ਥਾਂ ਤੇ ਜਾਣਾ ਤੇ ਰੱਬ ਉੱਥੋਂ ਆਪ ਹੀ ਚੰਗਾ ਚੰਗੀ ਸਿਹਤ ਦਿਓ।
ਹਾਂ ਹਾਂ, ਚੱਲ ਐਂ ਕਰ ਲੈਣੀ ਆ ਫਿਰ, ਠੀਕ ਹੈ।
ਹੈ ਆ ਲੈ ਫੜ ਆ ਕੜਾ ਭਾਈ, ਹੁਣ ਤੇਰੇ ਹਵਾਲੇ ਹੈ ਇਹਨੂੰ।
ਬਸ ਕਰਾਰ ਅਗਲੇ ਨਾਲ ਹੋ ਜਾ ਕਰੀ, ਮੈਂ ਤੈਨੂੰ ਦੱਸਾਂ ਬਾਈ ਨਾਲ ਕਿਤੇ ਕੱਲ ਨੂੰ ਇਹ ਵੀ ਬੇਜਵਾਨੋ ਹੋਵੇ।
ਹਾਂ,
ਨਹੀਂ ਨਹੀਂ, ਕਰਾਰ ਤਾਂ ਆਪਾਂ
ਨਹੀਂ ਨਹੀਂ ਨਹੀਂ, ਕਰਾਰ ਤਾਂ ਮੈਂ ਐਂ ਕਰਦਾ ਨਾ, ਮੇਰੀ ਗੱਲ ਸੁਣ, ਕਰਾਰ ਤਾਂ ਤੇਰਾ ਮੇਰੇ ਨਾਲ ਹੋ ਗਿਆ ਭਾਈ, ਹੁਣ ਪੰਜਾਹ ਹਜ਼ਾਰ ਰੁਪਏ ਦਾ ਹੋ ਗਿਆ ਮੈਨੂੰ।
ਹੁਣ ਪੰਜਾਹ ਹਜ਼ਾਰ ਮੈਂ ਦੇਣਾ ਇਹਨੂੰ ਬਾਈ ਨੂੰ।
ਤੇਰੇ ਨਾਲ ਹੋ ਗਿਆ ਬਾਈ ਪੰਜਾਹ ਹਜ਼ਾਰ ਰੁਪਏ ਦਾ, ਪਰ ਫਿਰ ਉਹੀ ਗੱਲ, ਕਈ ਵਾਰੀ ਉਹ- ਉਹਦਾ ਚੰਡੇਲ ਦਾ ਕੀ ਪਤਾ, ਮੁੰਡਿਆਂ ਨੂੰ ਭੇਜਦੇ ਆੜਤੀਏ ਕੋਲੇ।
ਹੂੰ। ਨਹੀਂ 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 ਨਹੀਂ, ਮੁੰਡਿਆਂ ਨੂੰ ਜਿਹਨੂੰ ਮਰਜ਼ੀ ਭੇਜ ਦੇ, ਮੁੰਡੇ ਜਾਂਦੇ ਹੈਗੇ, ਪਰ ਉਹ ਮੇਰੇ ਤੋਂ ਦੱਸੇ ਪੁੱਛੇ ਬਿਨਾਂ ਉਹ ਮੁੰਡੇ ਨੂੰ ਕੋ- ਕੋਈ ਪੈਸਾ ਨਹੀਂ ਦਿੰਦੇ।
ਠੀਕ ਹੈ।
ਮੇਰੇ ਨੂੰ ਪਹਿਲਾਂ ਫੋਨ ਕਰਦੇ ਆ ਉਹ।
ਆੜਤੀਆਂ ਨਾਲ ਤਾਂ ਹਿਸਾਬ ਕਿਤਾਬ ਬਾਈ ਦਾ ਹੀ ਆ ਆਪਦਾ।
ਹਾਂ, ਮੇਰਾ ਹੀ ਆ ਇਹ ਤਾਂ, ਇਹ ਇੰਨੀ ਤਾਂ ਸਮਝ ਜੇ ਰੱਖੀ ਆ, ਜੇ ਮੈਂ ਆੜ੍ਹਤੀ ਵਾਲਾ ਹਿਸਾਬ ਕਿਤਾਬ ਆਪਦੇ ਕੋਲ ਰੱਖੀ ਬੈਠਾ ਤਾਂ ਹੀ ਰੋਟੀ ਖਾਈ ਆ ਨਾ ਮੈਂ।
ਹਾਂ, ਬਸ ਠੀਕ ਹੈ। ਹਾਂ, ਤਾਂ ਹੀ ਆ ਹੁਣ ਲਿਆ ਤੇ ਨਾਲੇ ਆਪਾਂ ਨੂੰ ਦਮ ਦੇਣੇ ਨਹੀਂ ਕਿੱਥੋਂ ਮਿਲਦੇ।
ਹਾਂ, ਤਾਂ ਹੀ ਰੋ ਰੋਟੀ ਖਾਈ ਆ ਨਾ ਤਾਂ ਹੀ।
ਬਸ ਭੈਣੇ ਮੈਂ ਤਾਂ ਤੈਨੂੰ ਇਹੀ ਕਹਿੰਦੀ ਆ ਵੀ ਫਰਕ ਨਾ ਪੈ ਜੇ ਭੈਣ ਭਰਾਵਾਂ ਤੋਂ, ਉਹੀ ਗੱਲ, ਪੈਸਾ ਫਰਕ ਪਵਾ ਦਿੰਦਾ ਹੁੰਦਾਗਾ,
ਹਾਂ,
ਨਾ ਨਾ, ਮੈਂ ਤਾਂ ਕੋਈ ਫਰਕ ਨਹੀਂ ਪਾਉਂਦੀ ਭਾਈ, ਜਿਵੇਂ ਫੜੇ ਨੇ ਹੱਸ ਕੇ ਉਵੇਂ ਹੀ ਹੱਸ ਕੇ ਮੋੜੂੰਗੀ।
ਬਸ ਉਹ ਚੀਜ਼ ਰੱਖੀ ਆ ਆਪਦੀ।
ਮੈਂ ਉਹਨੂੰ
ਹਾਂ
ਹਾਂ,
ਮੈਂ ਉਹ ਆੜ੍ਹਤੀਆਂ ਦੇ ਕੋਲੇ ਵੈਸੇ ਤਾਂ ਅੱਜ ਹੀ, ਅੱਜ ਤਾਂ ਹੁਣ ਤਾਂ ਮੈਂ ਜਾਂਦਾ ਨਹੀਂ, ਅਗਲਾ ਆਖੂਗਾ ਹੁਣ ਤਾਂ ਗਿਆ ਸੀ, ਹੁਣ ਫੇਰ ਆ ਗਿਆ, ਹੈਨਾ।
ਠੀਕ ਹੈ। ਹਾਂ
ਉਹਨੂੰ ਮੈਂ ਫੋਨ ਕਰ ਦੂੰਗਾ, ਮੈਂ ਕਹੂੰਗਾ ਭਾਈ ਮੇਰੇ ਵੀਹ ਹਜ਼ਾਰ ਦਾ ਇੰਤਜ਼ਾਮ ਹੋਰ ਕਰਕੇ ਦੇ, ਮੈਂ ਤੇਰੇ ਕੋਲੇ ਆਉਂਗਾ, ਹੁਣ ਤਾਂ ਮੱਥਾ ਟੇਕਣ ਚੱਲਿਆ।
ਹੂੰ
ਨਾਲੇ ਅਗਲੇ ਨੂੰ ਕੰਮ ਕਰਨਾ ਸੌਖਾ, ਨਾਲ ਆਖੂਗਾ ਹੁਣ ਤਾਂ ਲੈ ਗਿਆ ਸੀ, ਹੁਣ ਫੇਰ ਦੇ ਦਈਏ ਇਹਨੂੰ, ਹਨਾ।
ਹੂੰ
ਹਾਂ, ਠੀਕ ਹੈ।
ਹਾਂ,
ਹਾਂ,
ਤੇ ਫਿਰ ਇਹ ਮੈਂ ਕਰ ਦੂੰਗਾ, ਉਹ ਕੱਲ੍ਹ ਜਾਂ ਪਰਸੋਂ ਤੱਕ ਕਰ ਦੂੰ। ਉਹਨਾਂ ਟਾਈਮ ਮੈਂ ਗੁਰਦੁਆਰੇ ਉੱਥੇ ਜਾ ਕੇ ਨਾਲ ਤਾਂ ਮੱਥਾ ਟੇਕ ਆਵਾਂ, ਨਾਲ ਚੰਗੇ ਥਾਂ ਤੇ ਜਾਊਂਗਾ ਤੇ ਰੱਬ ਆਪੇ ਹੀ ਰਾਹ ਦੇ ਦਿੰਦਾ।
ਬਸ ਠੀਕ ਹੈ ਬਾਈ। ਹਾਂ,
ਸਹੀ ਗੱਲ ਹੈ ਬਾਈ, ਜਦੋਂ ਆਪਾਂ ਰੱਬ ਦੇ ਘਰੇ ਜਾਈਏ ਨਾ, ਰਾਹ ਤਾਂ ਆਪੇ ਨਿਕਲ ਜਾਂਦੇ ਆ ਫਿਰ।
ਗੱਲ ਆ ਭੈਣੇ,
ਚੱਲ ਬਾਈ ਐਂ ਕਰ, ਆ ਜਾ ਅੰਦਰ ਆ ਜਾ, ਮੈਂ ਰੋਟੀ ਪਾਉਣੀ ਆ, ਨਾਲੇ ਮੈਂ ਪੈਸੇ ਸਾਂਭਦਾ, ਫਿਰ ਰੋਟੀ ਖਵਾ ਕੇ ਤੈਨੂੰ ਫਿਰ ਜਾਊਂਗੀ ਮੈਂ।
ਤੁਸੀਂ ਆਹ ਕੰਮ ਕਰਨ ਵਾਸਤੇ ਛੇਤੀ ਜਾਓ, ਪਹਿਲਾਂ ਇਹ ਕੰਮ ਕਰਕੇ ਆਓ ਤੁਸੀਂ, ਹਨਾ।
ਕੋਈ ਨਾ, ਕੰਮ ਤਾਂ ਮੈਂ ਕਰਿਆ ਨਹੀਂ, ਰੋਟੀ ਤਾਂ ਖਾ ਲੈ ਤੂੰ, ਤੜਕੇ ਦਾ ਭੁੱਖਾ ਤੁਰਿਆ ਹੈਂ।
ਹਾਂ,
ਆ ਜਾ।
ਚੱਲ ਫਿਰ ਮੈਂ ਰੋਟੀ ਖਾਣਾ ਗਾ, ਤੂੰ ਡਾਕਟਰ ਤੋਂ ਦਵਾਈ ਦਵਾਈ ਲੈ ਲੈਣਾ, ਤੂੰ ਬੁਲਾ ਕੇ ਖਾਉਂ ਖਾਉਂ ਕਿਵੇਂ ਕਰੀ ਤੇ ਛਾਤੀ ਜਾਮ ਹੋਈ ਵੀ ਨਾ।
ਲੈਤੀ ਹੈ ਦਵਾਈ ਤਾਂ ਬਾਈ, ਦਵਾਈ ਤਾਂ ਬਾਈ ਮੈਂ ਲੈਤੀ ਹੈਗੀ, ਫਿਰ ਹੌਲੀ ਹੌਲੀ ਫਰਕ ਪਊਗਾ, ਤੈਨੂੰ ਪਤਾ ਹੈ ਆ ਜਿਹੜਾ ਬੁਖਾਰ ਜਾਂ ਹੁਣ ਚੱਲਿਆ, ਚਾਰ ਪੰਜ ਦਿਨਾਂ ਬਾਅਦ ਹੀ ਫਰਕ ਪੈਂਦਾ।
ਹਾਂ, ਚੱਲ ਕੋਈ ਨਹੀਂ, ਖਾਣਾ ਮੈਂ ਰੋਟੀ ਤੇ ਜਾ ਆ ਉਸ ਵਿੱਚ, ਠੀਕ ਹੈ ਨਾ।
ਜਾ ਆਵਾਂਗੇ ਜਾ।
ਹਾਂ।
ਓਏ ਆ ਯਾਰ, ਤੈਨੂੰ ਕਿੰਨੇ ਵਾਰੀ ਸਮਝਾਇਆ ਧਿਆਨ ਨਾਲ ਚਲਾ ਲਿਆ ਕਰ। ਕੀ ਕਰਦਾ ਸੀਗਾ ਤੂੰ ਯਾਰ? ਗਿਆ ਕਿੱਥੇ ਸੀ ਤੂੰ, ਮੈਨੂੰ ਐਂ ਦੱਸ ਪਹਿਲਾਂ।
ਉਹ ਹੌਲੀ ਯਾਰ, ਯਾਰ ਤੈਨੂੰ ਦੱਸਦਾ, ਅੰਦਰ ਤਾਂ ਚੱਲ।
ਚੱਲ ਯਾਰ, ਹਾਂ ਇੰਨੀਆਂ ਸੱਟਾਂ ਖਾ ਕੇ ਬਹਿ ਗਿਆ।
ਉਹ ਇੱਥੋਂ
ਮਾਤਾ, ਬੇਬੇ ਕਿੱਥੇ ਆ? ਆਇਓ ਮਾੜਾ ਜਿਹਾ। ਮਾਤਾ ਕਿੱਥੇ ਆ?
ਮੈਂ ਆ ਸੀ ਪੁੱਤਾ।
ਆਈ ਆਇਓ ਮਾੜਾ ਜਿਹਾ।
ਉਹ ਵੇ ਪੁੱਤਾ, ਕੀ ਹੋ ਗਿਆ? ਹਾਏ, ਆ ਕੀ ਹੋ ਗਿਆ?
ਉਹ ਤਾਂ
ਐਕਸੀਡੈਂਟ ਹੋ ਗਿਆ ਉਹਦਾ।
ਜੱਸ,
ਓਹੋ ਜੱਸ,
ਹੋਰ
ਕਿੱਥੇ ਹੋ ਗਿਆ ਐਕਸੀਡੈਂਟ?
ਤੂੰ ਕਾਲਸ ਨਾ ਹੋ ਗਿਆ ਪੁੱਤ?
ਮੋਟਰਸਾਈਕਲ ਤੇ ਪਸ਼ੂ ਵੱਜ ਗਿਆ ਵਿੱਚ।
ਅੱਛਾ,
ਕਿੰਨੀ ਕੁ ਸੱਟ ਆ ਪੁੱਤ?
ਬਸ ਉਹ ਥੋੜੀ ਗੋਡੇ ਤੇ ਆ ਮਾਂ, ਤੇ ਆ ਕੂਣੀ ਤੇ ਆ ਮਾੜੀ ਜੀ, ਹੋਰ ਤਾਂ ਬਾਹਲੀ ਤਾਂ ਨਹੀਂ ਹੈਗੀ।
ਹੋਰ ਤਾਂ ਨੀ ਕਿਤੇ ਵੱਜੀ ਬੁੱਜੀ?
ਨਹੀਂ ਨਹੀਂ, ਬਾਹਲੀ ਸੱਟ ਨਹੀਂ ਹੈਗੀ। ਉਹ ਬ- ਮੋਚ
ਓਹੋ, ਤੂੰ ਠੀਕ ਹੈ? ਕੋਲ ਕੋਲ ਸੀਗਾ?
ਨਾ ਨਾ, ਮੈਂ ਤਾਂ ਇੱਥੇ ਸੀ, ਮੈਨੂੰ ਤਾਂ ਫੋਨ ਕੀਤਾ ਇਹਨੇ ਬਾਅਦ ਚ।
ਹਾਏ ਹਾਏ,
ਤੇ ਦਵਾਈ ਦਵਾਈ ਹੁਣ
ਦਵਾਈ ਵਾ ਮਾੜੀ ਸੱਟ ਪਾ ਦੋ, ਕੋਈ ਨਾ ਹੋ ਜੂ ਠੀਕ।
ਆਪਾਂ ਕਿਤੇ ਹੋਰ ਲੈ ਜਾਂਦੇ ਪੁੱਤ,
ਮੈਂ ਡਾਕਟਰ ਨੂੰ ਬੁਲਾ
ਬਸ ਮਾਂ
ਜ਼ਿਆਦਾ ਨਾ ਹੋਵੇ।
ਲੈਂਦਾ ਫਿਰ।
ਐਡੀ ਨਹੀਂ ਹੈਗੀ ਬਹੁਤਾ, ਮੂਵ ਲਾ ਲਓ ਥੋੜੀ।
ਪੁੱਤ ਮੋਟਰਸਾਈਕਲ ਘਰੇ ਖੜਾ, ਆਪਾਂ ਡਾਕਟਰ ਦੇ ਲੈ ਜਾਂਦੇ ਆ, ਡਾਕਟਰ ਦੇ ਲੈ ਚੱਲਦੇ ਆ।
ਨਾ ਦਾਦੀ, ਐਨੀ ਸੱਟ ਨਹੀਂ ਹੈਗੀ, ਬਸ ਇੱਕ ਤਾਂ ਮੋਚ ਜੀ ਆਈ ਹੈ ਤੇ ਆਹ ਮਾੜੀ ਗੋਡੇ ਤੇ ਆ, ਇਹਦਾ ਮੈਂ ਮੂਵ ਲਾ ਲੂੰਗਾ, ਸਹੀ ਹੋ ਜਾਊ।
ਪੁੱਤ ਆਹ ਮੋਟਰਸਾਈਕਲ ਘਰੇ ਖੜਾ, ਆਪਾਂ ਲੈ ਚੱਲਦੇ ਆਂਗੇ।
ਹੋ ਲੈ
ਮਾਤਾ ਇਹਨੂੰ ਮੈਂ ਤਾਂ ਕਹਿਣਾ ਤੁਸੀਂ ਪਾ ਦਿਓ ਤੇ ਇਹਨਾਂ ਨਾ ਮਾਲਸ਼ ਵਗੈਰਾ ਕਰੋ ਇਹਦੇ ਮੂੰਹ ਤੇ।
ਕੋਈ ਨੀ ਪੁੱਤ, ਲੈ ਲੈ ਕੁਰਸੀ ਲੈ ਲੈ, ਤੂੰ ਬਹਿ ਜਾ ਬਹਿ ਜਾ ਬਹਿ ਜਾ।
ਕੀ ਹੋ ਗਿਆ?
ਉਹ ਤਾਂ ਹਰਪ੍ਰੀਤ ਦਾ ਐਕਸੀਡੈਂਟ ਹੋ ਗਿਆ ਥੋੜਾ ਜਿਹਾ, ਪਸ਼ੂ ਜੇ ਵਿੱਚ ਵੱਜ ਗਏ।
ਪੈ ਜਾ ਜੱਸ ਤੂੰ।
ਧਿਆਨ ਕਿੱਥੇ ਸੀਗਾ ਤੁਹਾਡਾ?
ਵੀ ਧਿਆਨ ਤਾਂ ਸੀਗਾ, ਹੁਣ ਪਤਾ ਨਹੀਂ ਲੱਗਿਆ, ਇੱਕੇ ਲਖਤ ਸਾਹਮਣੇ ਆ ਗਏ। ਨਾਲੇ ਮੈਂ ਤਾਂ ਹੌਲੀ ਚੱਲੀ ਜਾਂਦਾ ਸੀ, ਮੈਂ ਤਾਂ ਬੜਾ ਕੋਈ ਫਾਸਟ ਵੀ ਨਹੀਂ ਸੀਗਾ।
ਅੱਛਾ, ਤੇ ਡਾਕਟਰ ਤੇ ਜਾਇਆ ਕਿ ਜਾਣਾ?
ਡਾਕਟਰ ਦੇ ਤਾਂ ਹਲੇ ਗਏ ਨਹੀਂ, ਬਸ ਮੈਂ ਉਹ ਨਾ ਨਾ ਲੋੜ ਨਹੀਂ ਹੈਗੀ, ਉਹ ਲਾ ਲੂੰ, ਮੂਵ ਲਾ ਲੂੰਗਾ।
ਫੋਨ ਕਰ ਦਿੰਦੇ।
ਮੋਚ ਜੀ ਲੱਗਦੀ ਆ ਮੈਨੂੰ ਮਾੜੀ ਜਿਹੀ ਕੂਹਣੀ ਚ।
ਹਰਪ੍ਰੀਤ, ਤੂੰ ਡਾਕਟਰ ਨੂੰ ਫੋਨ ਕਰ ਦੇ ਪੁੱਤ।
ਜਾਂ ਫੋਨ ਕਰ ਪੁੱਤ।
ਇਹਨੂੰ ਕੀ ਆਖਣਾ ਹੈਗਾ?
ਇਹਨੂੰ ਕੀ ਕਹਿਣਾ ਕਿ ਸੱਟ ਬਾਵਾ ਲੱਗਦੀ ਹੈ ਮੈਨੂੰ, ਆਵੇ ਗੋਡਾ ਵੀ ਸੁੱਜ ਗਿਆ।
ਉਹ ਮੰਮੀ ਜਦੋਂ ਕਹੀ ਤਾਂ ਉਹ ਨਹੀਂ ਨਹੀਂ ਬੇਬੇ, ਇਹਨਾਂ ਨੂੰ ਤਾਂ ਪਤਾ ਹੀ ਹੋਊਗਾ ਨਾ ਹੁਣ ਸੱਟ ਇਹਨਾਂ ਦੇ ਵੱਜੀ ਹੈ ਵੀ ਕਿੰਨੀ ਕੁ ਕਿੰਨੀ ਕੁ ਨਹੀਂ, ਜਦੋਂ ਆਪ ਹੀ ਨੀ ਲੈ ਕੇ ਆਏ ਦਵਾਈ ਇਹ।
ਹਰਪ੍ਰੀਤ, ਤੂੰ ਡਾਕਟਰ ਨੂੰ ਫੋਨ ਕਰਿਆ ਨਾ ਜਦੋਂ ਤੈਨੂੰ ਮੈਂ ਕਹਿ ਤਾ, ਇਹਨੂੰ ਕੀ ਆਖਣਾ ਹੈਗਾ?
ਚੱਲ ਕੋਈ ਨਹੀਂ ਮਾਂ, ਸਰ ਜੂਗਾ।
ਜੱਸ, ਆਏ ਨਾ ਕਰਿਆ ਕਰ ਤੂੰ, ਸਰ ਜੂਗਾ। ਨਾਲੇ ਸੱਟ ਵੱਜ ਰਹੀ ਹੈ, ਠੰਡ ਹੈਗੀ ਉੱਤੋਂ।
ਕੋਈ ਨਾ, ਮੈਂ ਕਰਿਆ ਨਹੀਂ ਫੋਨ।
ਚੱਲ ਪੈ ਜਾ, ਨਾਲੇ ਕਰ ਲੈ ਰੈਸਟ। ਪੈ ਇੱਥੇ ਪੈ ਜਾ।
ਪੈ ਇੱਥੇ।
ਮਾਂ ਤੂੰ ਇਹ ਚਾਹ ਚੂਹ ਬਣਾ ਦੇ ਕੋਈ,
ਕੋਈ ਨੀ, ਮੈਂ ਬਣਾਉਣੀ ਚਾਹ। ਲੈ ਇੱਥੇ ਪੈ, ਆ ਸਰਾਣਾ ਲੈ ਲੈ,
ਕੋਈ ਨੀ, ਕੋਈ
ਰੈਸਟ ਕਰ ਲੈ, ਬਹਿ ਜਾ ਕੋਈ ਨਾ।
ਰੈਸਟ ਕਰ ਲੈ।
ਬੇਬੇ, ਮੈਂ ਇਹਨੂੰ ਕੰਬਲ ਲਿਆ ਕੇ ਦਿੰਨੀ ਆ ਇੱਥੇ।
ਉਹ ਫੋਨ ਚੱਕਿਆ ਨਹੀਂ ਗਾ ਹਜੇ ਡਾਕਟਰ ਨੇ, ਲੱਤ ਸਿੱਧੀ ਕਰ ਲਈ।
ਆ ਲੱਤ ਸਿੱਧੀ ਕਰ।
ਜਾ ਤੂੰ ਇਹਨੂੰ ਨਾ ਕਰ ਕੰਬਲ ਤੇ ਮੈਂ ਹਲਦੀ ਵਾਲਾ ਦੁੱਧ ਬਣਾ ਕੇ ਲਿਆ ਕੇ ਦਿੰਨੀ ਆ।
ਕੰਬਲ ਲੈ ਕੇ ਦਿੰਦੀ ਹਾਂ।
ਆਹੋ, ਹਲਦੀ ਵਾਲਾ ਦੁੱਧ ਬਣਾ ਕੇ ਲਿਆ ਕੇ ਦੇ। ਕੋਈ ਵਾਰਾ ਪਸ਼ੂ ਵੱਜਿਆ ਵਿੱਚ,
ਹੋਰ ਪਸ਼ੂ ਤੈਨੂੰ ਪਤਾ ਤਾਂ ਹੈਗਾ ਕਿੰਨੇ ਫਿਰਦੇ ਅੱਜ ਕੱਲ੍ਹ।
ਕੰਬਲ ਲੈ ਲਓ।
ਨਿੱਘਾ ਹੋ ਜਾਏਗਾ ਪੁੱਤਾ, ਸੱਟ ਨਿੱਘੀ ਹੋ ਜੂਗੀ, ਖੂਨ ਤੁਰਕੂਗਾ। ਉਹ ਲਾਏ ਨੀ ਪਤਾ ਲੱਗਦਾਗਾ, ਜਾਂਦਾ ਬੰਦਾ ਆਪਦੇ ਪਾਸਾ ਹੋ ਜਾਂਦਾ ਬਗਾਨੇ ਬਸ। ਆ ਪਤਾ ਸੀਗਾ ਵੀ ਆ ਜਾਂਦੇ ਤੇ ਸੱਟ ਵੱਜੂਗੀ। ਸਾਰਾ ਦਿਨ ਮੈਂ ਤੈਨੂੰ ਕਹਿੰਦੀ ਹੁੰਦੀ ਆ, ਨਾ ਕਲੇਸ਼ ਰੱਖਿਆ ਕਰ ਘਰੇ। ਆਹ ਕਲੇਸ਼ ਇਹ ਤੇ ਪੈ ਗਿਆ ਸੀ ਮੇਰੇ ਪੋਤੇ ਤੇ।
ਮੈਂ ਕੀ ਕੀਤਾ ਬੇਬੇ ਹੁਣ? ਮੈਂ ਕੀ ਕਲੇਸ਼ ਕਰ ਲਿਆ ਤੁਹਾਡੇ ਨਾਲ?
ਕਰਿਆ ਨੀ ਕਲੇਸ਼, ਹੱਥ ਤੜਕੇ ਕੰਗ ਚੱਕੀ ਰੱਖ ਤੋ।
ਦਾਦੀ ਕਾਹਨੂੰ ਹਰਪ੍ਰੀਤ ਨੂੰ ਕਾਹਨੂੰ ਕਹੀ ਜਾਂਦੇ ਕੁਛ, ਇਹਦੀ ਕੀ ਗਲਤੀ ਹੈ ਇਹਦੇ ਚ?
ਇਹ ਤਾਂ ਹੁਣ ਜਿਹੜਾ ਕੁਝ ਲਿਖਿਆ ਹੁੰਦਾ ਉਹ ਤਾਂ ਹੋ ਕੇ ਹੀ ਰਹਿੰਦਾ ਹੈਗਾ।
ਨਹੀਂ ਪੁੱਤ, ਜਦੋਂ ਨਾ ਕੋਈ ਵੀ ਬਾਹਰ ਜਾਂਦਾਗਾ ਇਹ ਉਹਦੀ ਬੋਲਣ ਲੱਗ ਜਾਂਦੀ ਹੈਗੀ।
ਬੇਬੇ ਹੁਣ ਤਾਂ ਚੁੱਪ ਕਰ ਜਾ, ਜਵਾਕ ਤੇ ਸੱਟ ਵੱਜ ਗਈ, ਸਾਰਾ ਦਿਨ ਕਿਚ ਕਿਚ ਕਰਦੀ ਐ। ਲੈ ਪੁੱਤ
ਸਾਡੇ ਇਹਦੀ ਵਜ੍ਹਾ ਨਾਲ ਵੱਜੀ ਆ।
ਤੂੰ ਚੁੱਪ ਕਰ।
ਆਹੋ, ਮੇਰੇ ਵਜ੍ਹਾ ਨਾਲ ਹੀ ਵੱਜੇ, ਜਿਹੜਾ ਕੁਛ ਹੁੰਦਾ ਮੇਰੀ ਵਜ੍ਹਾ ਨਾਲ ਹੀ ਹੁੰਦਾ।
ਹਾਂ, ਸਾਰਾ ਦਿਨ ਮੇਰੇ ਪੋਤੇ ਤੇ ਦੰਦ ਰੱਖ ਦਵੋ।
ਬੇਬੇ ਚੁੱਪ ਕਰ ਜਾ, ਕਿਉਂ ਮੇਰਾ ਦਿਮਾਗ ਖਰਾਬ ਕੀਤਾ? ਮੈਂ ਤਾਂ ਮੁੰਡੇ ਨੂੰ ਦੇਖ ਕੇ ਦੁਖੀ ਹੋ ਗਈ।
ਹੋਰ ਬੇਬੇ ਚੱਲ ਕੋਈ ਨਾ।
ਹਾਂ, ਮੈਂ ਨਹੀਂ ਦੁਖੀ ਹੋਈ, ਮੈਂ ਰਾਜੀ ਹੋਈ ਹਾਂ ਦੇਖ ਕੇ। ਪਤਾ ਮੇਰਾ ਕਿੰਨਾ ਕਾਲਜਾ ਮੱਚ ਗਿਆ ਜਦੋਂ ਜਵਾਕ ਆਇਆ ਆ।
ਚੁੱਪ ਕਰ ਜਾ, ਕੀ ਲਏਂਗੀ ਚੁੱਪ ਕਰਨ ਦਾ ਦੱਸ ਦੇ। ਤੂੰ ਦਿਮਾਗ ਖਰਾਬ ਕੀਤਾ।
ਨਾਲੇ ਸੱਟ ਮਾੜੀ ਮੋਟੀ ਹੈ, ਦੇਖਣ 'ਚ ਹੀ ਪਤਾ ਲੱਗੀ ਜਾਂਦਾ, ਇੱਕ ਦੋ ਦਿਨਾਂ 'ਚ ਠੀਕ ਹੋ ਜਾਣਗੇ।
ਹਾਂ, ਤੈਨੂੰ ਪਤਾ ਮਾੜੀ ਮੋਟੀ ਸੱਟ ਆ ਗਈ ਜੇ ਤੇਰੇ ਵੱਜਦੀ ਨਾ ਤੈਨੂੰ ਫੇਰ ਪਤਾ ਲੱਗਦਾ।
ਹਰਪ੍ਰੀਤ
ਠੰਡ ਦਾ ਮੌਕਾ, ਮਾੜੀ ਸੱਟ ਵੱਜੀ ਉਹ ਵੀ ਬਾਹਲੀ ਬਣ ਜਾਂਦੀ ਠੰਡ 'ਚ।
ਹਾਂ ਹਾਂ ਬੇਬੇ, ਤੁਸੀਂ ਤਾਂ ਭਾਲਦੇ ਹੀ ਕੁਛ ਵੀ
ਪੈ ਜਾ ਪੁੱਤ, ਪੈ ਜਾ।
ਹਾਂ,
ਮੇਰੇ ਸੱਟਾਂ ਵੱਜਣ।
ਬੇਬੇ ਹਰਪ੍ਰੀਤ ਜਾ ਤੂੰ ਅੰਦਰ ਵਗ।
ਵੱਜਣ ਸੱਟਾਂ ਮੈਂ ਕਹਿੰਦੀ ਆ।
ਚੱਲ ਦਾਦੀ ਕੋਈ ਨਾ, ਫਿਰ ਕੀ ਹੋ ਗਿਆ ਜੇ ਵੱਜ ਗਈਆਂ, ਇਹ ਤਾਂ ਵੱਜਦੀ ਹੀ ਰਹਿੰਦੀਆਂ ਹੁੰਦੀਆਂ।
ਬੇਬੇ ਇਹਦੇ ਸਰਾਣੇ ਚਿੜਚਿੜ ਨਾ ਕਰੋ, ਇਹਨੂੰ ਦਸ ਮਿੰਟ ਆਰਾਮ ਕਰਨ ਦੇ। ਤੂੰ ਬੈਠ ਪੁੱਤ, ਮੈਂ ਡਾਕਟਰ ਨੂੰ ਸੱਦ ਕੇ ਲਿਆਉਣੀ। ਤੂੰ ਖੜੀ ਹੋ ਬੇਬੇ, ਅੰਦਰ ਵਗ ਜਾ ਜਾ।
ਚੱਲ ਕੋਈ ਨਾ ਮਾਤਾ, ਬਾਹਲਾ ਨੁਕਸਾਨ ਨਹੀਂ ਹੋਇਆ, ਕੋਈ ਗੱਲ ਨਹੀਂ।
ਹੋਰ ਹਜੇ ਵੀ ਮਹਾਰਾਜ ਨੇ ਹੱਥ ਦੇ ਕੇ ਰੱਖਤਾ ਮੇਰਾ ਪੋਤਾ।
ਚੱਲ ਬਚ ਗਿਆ, ਬਚਤ ਹੋ ਗਈ, ਕੋਈ ਗੱਲ ਨਹੀਂ।
ਪੁੱਤਾ ਬਾਂਹ ਜੀ ਲੁਕੋ ਵਿੱਚ, ਬਾਂਹ ਲੁਕੋ ਲਾ, ਨਿੱਗੀ
ਕੋਈ ਨਹੀਂ।
ਪੈ ਜਾ ਪੈ ਜਾ, ਮਾੜਾ ਜਿਹਾ ਉੱਤੇ ਲੈ ਲਾ, ਉੱਤੇ ਲੈ ਕੇ ਪੈ ਜਾ ਕੰਬਲ, ਕੋਈ ਨਾ।
ਹੋ ਜੂਗੀ। ਹੋਰ ਸਾਰੇ ਦਿਨ ਦਾ ਕਲੇਸ਼ ਨਾ ਇਹ ਮੇਰੇ ਪੋਤੇ ਤੇ ਪਾਉਣਗੀਆਂ ਕਿਤੇ। ਭਾਈ ਇੱਥੇ ਰਾਈਟ ਕਰ ਲਾ।
ਸਿੱਧਾ ਹੋ ਜਾ ਮਾੜਾ ਜਿਹਾ, ਸਿੱਧਾ ਹੋ ਕੇ ਪੈ। ਹੋਰ ਧਿਆਨ ਨਾਲ ਚਲਾਇਆ ਕਰ ਮੋਟਰਸਾਈਕਲ।
ਉਹ ਯਾਰ ਮੈਂ ਤਾਂ ਧਿਆਨ ਨਾਲ ਹੀ ਸੀਗਾ ਯਾਰ, ਪਤਾ ਹੀ ਨਹੀਂ ਲੱਗਿਆ ਇੱਕੇ ਲਖਤ ਆ ਗਏ ਪਸ਼ੂ ਜੇ ਸਾਹਮਣੇ, ਲੜੀ ਜਾਂਦੇ ਸੀਗੇ ਪਾਸੇ ਤੇ।
ਚੱਲ ਕੋਈ ਨਾ, ਹੁਣ ਤਾਂ ਬਾਹਲੀ ਨਹੀਂ ਵੱਜੀ, ਬਚਤ ਰਹਿ ਗਈ, ਕੁਛ ਨਹੀਂ ਹੁੰਦਾ।
ਹੋਰ ਅਸਲ ਤਾਂ ਮੈਂ ਤੇਰੇ ਨਾਲ ਹੀ ਗੱਲ ਕਰੀ ਜਾਂਦਾ ਸੀਗਾ ਫੋਨ ਤੇ ਯਾਰ।
ਹੂੰ, ਗਿਆ ਕਿੱਥੇ ਸੀ ਤੂੰ, ਕੀ ਲੈਣ ਗਿਆ ਸੀ?
ਉਹ ਯਾਰ ਤੈਨੂੰ ਦੱਸਣਾ ਤਾਂ ਰਹਿ ਹੀ ਗਿਆ, ਉਹਨਾਂ ਹਰਪ੍ਰੀਤ ਦਾ ਜਨਮ ਦਿਨ ਆਉਣ ਵਾਲਾ, ਮੈਨੂੰ ਐ ਸੀ ਆਪਾਂ ਕੋਈ ਅਰੇਂਜਮੈਂਟ ਕਰ ਦਿੰਦੇ, ਕੋਈ ਪਾਰਟੀ ਪੂਰਟੀ ਕਰ ਲੈਂਦੇ, ਨਾਲੇ ਇਹਦੇ ਵਾਸਤੇ ਕੋਈ ਗਿਫਟ ਲੈਣਾ ਸੀਗਾ ਵੀ ਨਾਲੇ ਰਾਏ ਜੀ ਨਾਲ ਕੋਈ ਗਿਫਟ ਲੈ ਲੈਂਦੇ, ਤਾਂ ਕਰਕੇ ਤੈਨੂੰ ਬੁਲਾ ਰਿਹਾ ਸੀ ਮੈਂ ਤਾਂ।
ਅੱਛਾ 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 ਠੀਕ ਆ।
ਕੀ ਪਤਾ ਸੀ ਆਹ ਕੁਛ ਹੋ ਜੂ। ਨਾਲੇ ਮੇਰੀ ਗੱਲ ਸੁਣ, ਹੁਣ ਮੈਥੋਂ ਤਾਂ ਕਿਹੜਾ ਜਾਇਆ ਜਾਊਗਾ, ਅਰੇਂਜਮੈਂਟ ਜੀ ਕਰਦੀ ਮਾੜੀਆਂ ਮੋਟੀਆਂ ਆਈਆਂ।
ਚੱਲ ਹੂੰ ਤੂੰ ਫਿਕਰ ਨਾ ਕਰ, ਕੋਈ ਨਾ, ਆਪਾਂ ਸਾਰਾ ਅਰੇਂਜਮੈਂਟ ਕਰ ਲਾਂਗੇ, ਕੋਈ ਨਾ, ਵਧੀਆ ਮਨਾਵਾਂਗੇ ਜਨਮ ਦਿਨ ਆਪਾਂ ਭਾਬੀ ਦਾ, ਕੋਈ ਚੱਕਰ।
ਹੋਰ ਉਹ ਵੀ ਆਖੂ ਵੀ ਉਧਰ ਤਾਂ ਮੇਰਾ ਜਨਮ ਦਿਨ ਆਉਣ ਵਾਲਾ ਸੀ, ਆਹ ਹੋਰ ਪੰਗਾ ਪਾ ਕੇ ਬਹਿ ਗਿਆ।
ਹੋਰ ਹੁਣ ਇਹਦਾ ਕਿਹੜਾ ਪਤਾ ਸੀ ਆਪਾਂ ਨੂੰ। ਕੋਈ ਚੱਕਰ ਨਹੀਂ, ਉਹ ਤਾਂ ਮੈਂ ਸਾਰਾ ਕਰ ਲੂੰਗਾ ਅਰੇਂਜਮੈਂਟ, ਮੈਂ ਆਪੇ ਲਿਆਉਂਗਾ ਕੇਕ ਵਗੈਰਾ ਸਾਰਾ ਕੁਛ, ਖਾਣ ਪੀਣ ਨੂੰ ਸਮਾਨ ਕੋਈ ਵੀ।
ਉਹੀ ਤਾਂ ਗੱਲ ਹੈ ਯਾਰ। ਹਾਂ
ਠੀਕ ਆ, ਤੂੰ ਨਾ ਟੈਨਸ਼ਨ ਲੈ, ਰੈਸਟ ਕਰ ਤੂੰ, ਕੋਈ ਨਾ।
ਹਾਂ।
ਲੈ ਦੱਸ, ਅੰਦਰ ਵੜੀ ਬੈਠੀ ਹੈਗੀ, ਬਾਹਰ ਧੁੱਪੇ ਵੀ ਬਹਿ ਜਾ ਕਰ।
ਕੀ ਬੈਠਾਂ, ਸੌ ਸੌ ਗੱਲਾਂ ਮੁੜ ਕੇ ਕੋਈ ਆਂਢ ਗੁਆਂਢ ਦੀ ਆ ਜਾਂਦੀ ਆ, ਕਿਵੇਂ ਆਈ ਸੀ, ਕਿਉਂ ਆਈ ਸੀ, ਕਦੋਂ ਜਾਣਾ ਸੀ, ਐਂ ਜੇ ਕਰ ਲੱਗ ਜਾਂਦੀਆਂ ਨੇ, ਮੇਰਾ ਚਿੱਤ ਖਿੱਚ ਜਾਂਦਾ ਮੁੜ ਕੇ।
ਗੱਲ ਸੁਣ, ਤੂੰ ਨਾ ਆਪਦੇ ਪੇਕੇ ਘਰੇ ਆਈ ਬੈਠੀ ਆ, ਕਿਤੇ ਹੋਰ ਨਹੀਂ। ਲੋਕਾਂ ਦਾ ਕੀ ਆ, ਲੋਕਾਂ ਨੇ ਤੈਨੂੰ ਰੋਟੀ ਦੇਣੀ ਆ।
ਉਹ ਫਿਰ ਵੀ ਮੰਮੀ ਗੱਲਾਂ ਤਾਂ ਕਰਦੀਆਂ ਨੇ ਵਾਰੀ ਵਾਰੀ, ਕੀ ਜਵਾਬ ਦੇਵਾਂ? ਇੰਨੇ ਦਿਨ ਹੋ ਗਏ ਤੈਨੂੰ ਪੁੱਤ ਆਈ ਬੈਠੀ ਨੂੰ, ਤੂੰ ਆਈ ਵੀ ਕੱਲੀ ਹੈ, ਤੈਨੂੰ ਪ੍ਰਾਹੁਣਾ ਛੱਡਣ ਵੀ ਨਹੀਂ ਆਇਆ ਕਿ ਤੇਰਾ ਭਰਾ ਲੈ ਕੇ ਆਇਆ? ਹੁਣ ਕੀ ਜਵਾਬ ਦੇਵਾਂ ਮੈਂ ਦੱਸ?
ਕੋਈ ਨਹੀਂ, ਉਹ ਮੇਰੇ ਤੇ ਛੱਡ ਦੇ। ਮੈਨੂੰ ਐ ਦੱਸ, ਕੋਈ ਫੋਨ ਫਾਨ ਆਇਆ ਜਾਂ ਤੂੰ ਕੀਤਾ ਕਿ ਨਾ, ਦੱਸ।
ਮੈਂ ਕਿਉਂ ਫੋਨ ਕਰੂੰਗੀ? ਤੇ ਤੈਨੂੰ ਉਹਦਾ ਪਤਾ ਹੀ ਹੈ ਜਿੱਦੀ ਦਾ, ਫੋਨ ਫਾਨ ਨਹੀਂ ਉਹ ਮੈਨੂੰ ਕਰਦਾ, ਭਾਵੇਂ ਮੈਂ ਇੱਥੇ ਹਮੇਸ਼ਾ ਲਈ ਬੈਠੀ ਰਵਾਂ।
ਕਰੀ ਰੱਖਣ ਤੇ ਜਿੱਦ ਫਿਰ ਕਿਸੇ ਗੱਲੋਂ ਕਾਣੇ ਆ ਆਪਾਂ।
ਤੂੰ ਬੈਠ, ਤੈਨੂੰ ਕੀ ਲੋੜ ਹੈਗੀ ਫਿਕਰ ਕਰਨੀ, ਮੈਂ ਹੈਗੀ ਆ ਪੁੱਤ। ਗੱਲ ਸੁਣ ਲੈ, ਜੇ ਉਹ ਆਉਂਦਾ ਨਾ ਫੇਰ ਜਾਣਾ, ਨਹੀਂ ਆਪੇ ਵੀ ਨਹੀਂ ਆਪਾਂ ਨੀਵੇਂ ਹੋਣਾਗਾ।
ਮੰਮੀ ਦਾ ਦੋ ਵਾਰੀ ਫੋਨ ਆ ਗਿਆ। ਹੁਣ ਘਰੇ ਮਾਸੀ ਆਈ ਬੈਠੀ ਆ, ਮੇਰੀ ਮਾਸੀ ਸੱਸ।
ਅੱਛਾ।
ਤੇ ਮਾਮਾ ਆਇਆ ਬੈਠਾ। ਹੁਣ ਮੈਨੂੰ ਫੋਨ ਲਾ ਕੇ ਇਹ ਗੱਲ ਕਹਿੰਦੇ ਆ, ਕਹਿੰਦੇ ਵੀ ਤੈਨੂੰ ਅਸੀਂ ਲੈਣ ਆ ਜੰਨੇ ਆ ਸਾਰੇ ਜਾਣੇ, ਅਸੀਂ ਵੀ ਤੇਰੀਆਂ ਮਿੰਨਤਾਂ ਕਰ ਲਾਂਗੇ, ਤੇਰੇ ਪੈਰੀ ਡਿੱਗ ਪਾਂਗੇ, ਤੇਰੀ ਮਾਂ ਦੇ ਪੈਰੀ ਚੁੰਨੀ ਧਰ ਦਾਂਗੇ। ਮਾਂ ਕਹਿੰਦੀ ਵੀ ਤੂੰ ਆ ਜਾ ਘਰੇ, ਸਰਦਾ ਨੀ ਤੇਰੇ ਬਿਨਾਂ। ਹੁਣ ਉੱਥੇ ਮੈਂ ਕੀ ਬੋਲਾਂ? ਹੁਣ ਤੈਨੂੰ ਤਾਂ ਪਤਾ ਮੇਰੀ ਸੱਸ ਦਾ ਮੇਰੇ ਨਾਲ ਵਧੀਆ ਰਹਿੰਦੀ ਆ, ਅੱਜ ਤੱਕ ਕਦੇ ਮੇਰੇ ਨੂੰਹਾਂ ਦਾ ਵਰਤੀਰਾ ਕੀਤਾ ਨਹੀਂ ਉਹਨੇ ਮੇਰੇ ਨਾਲ।
ਨਹੀਂ, ਉਹ ਤਾਂ ਪੁੱਤ ਸਿਆਣੀ ਆ, ਬਥੇਰੀ ਸਿਆਣੀ ਆ, ਉਹਨੂੰ ਤਾਂ ਮੈਂ ਨਾ ਇੱਕ ਲਾਂਭਾ ਵੀ ਨਹੀਂ ਦੇ ਸਕਦੀ, ਪਰ ਪੁੱਤ ਨੂੰ ਵੀ ਮੱਤ ਦੇਵੇ, ਪੁੱਤ ਨੂੰ ਵੀ ਮੱਤ ਦੇਵੇ। ਹੈ ਅਸੀਂ ਐ ਵਿਆਹੀ ਸੀ, ਅਸੀਂ ਕੀ ਘਾਟਾ ਛੱਡੀਆਂ ਨੇ ਦੱਸ, ਕੀ ਤੇਰੇ ਚ ਘਾਟ ਹੈਗੀ?
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ ਮਾਂ, ਕੰਮ ਪਿੱਛੋਂ ਮੈਂ ਨਹੀਂ ਅਖਵਾਉਂਦੀ ਹੈ। ਤੁਸੀਂ ਐਂ ਦੇਖ ਲਓ, ਕੱਪੜੇ ਪ੍ਰੈਸ ਕੀਤੇ ਸਾਰੇ ਨੂੰ ਮਿਲਦੇ ਆ, ਹਰ ਇੱਕ ਚੀਜ਼ ਬੈਠਿਆਂ ਨੂੰ ਮਿਲਦੀ ਆ, ਕਦੇ ਕਿਸੇ ਗੱਲ ਤੋਂ ਜਵਾਬ ਨਹੀਂ ਦਿੱਤਾ, ਕਦੇ ਮੈਂ ਐ ਨਹੀਂ ਕਿਹਾ ਵੀ ਜਿੱਦ ਨਹੀਂ ਕੀਤੀ ਵੀ ਕਦੇ ਮੈਨੂੰ ਇੱਥੇ ਘੁਮਾਉਣ ਲੈ ਕੇ ਜਾਓ, ਇੱਥੇ ਘੁਮਾਉਣ ਲੈ ਕੇ ਜਾਓ। ਕਦੇ ਕਿਸੇ ਵਿਆਹ ਆ ਜਾਂਦਾ, ਸ਼ਾਦੀ ਆ ਜਾਂਦੀ, ਕਿਤੇ ਉੱਥੇ ਨਹੀਂ ਲੈ ਕੇ ਗਏ ਕਦੇ ਮੈਨੂੰ। ਮੈਂ ਕਿਸੇ ਗੱਲ ਤੇ ਕਦੇ ਨਹੀਂ ਲਾਂਭਾ ਦਿੱਤਾ। ਪਰ ਐਂ ਥੋੜਾ ਹੁੰਦਾ, ਲੋਕਾਂ ਨੇ ਮਾੜੀ ਜੀ ਗੱਲ ਕਹਿਤੀ, ਚਲੋ ਜੀ ਆਓ ਘਰੇ ਲੜ ਪਓ। ਕੋਈ ਗੱਲ ਘਰੇ ਹੋ ਜੇ ਕਿਸੇ ਦੀ, ਮੈਨੂੰ ਨਨਾਣ ਦੀ ਗੱਲ ਹੋਵੇ, ਸੱਸ ਦੀ ਗੱਲ ਹੋਵੇ, ਤਾਂ ਵੀ ਮੇਰੇ ਨਾਲ ਲੜਾਈ।
ਕੋਈ ਨਾ ਪੁੱਤ, ਪਛਤਾਊਗਾ ਇੱਕ ਦਿਨ ਨਾ, ਫਿਰ ਉਹੀ ਗੱਲ, ਫਿਰ ਬੇੜਾ ਹੱਥ ਨਹੀਂ ਆਉਂਦਾ ਹੁੰਦਾ। ਜਿਹੜੇ ਆ ਦਿਨ ਉਹ ਕੱਢੀ ਜਾਂਦਾ ਨਾ ਬੈਠਾ ਹੈ ਕਿਸੇ ਦੀ ਚੱਕ ਤੇ, ਕੁਝ ਨਹੀਂ ਹੁੰਦਾਗਾ, ਤੂੰ ਬੇਫਿਕਰ ਰਹਿ।
ਤੂੰ ਐਂ ਦੇਖ ਲਾ ਮਾਂ, ਪੈਸੇ ਉਹਦੀ ਭੈਣ ਨੇ ਲਏ, ਪੈਸੇ ਮਾਂ ਨੇ ਦਿੱਤੇ, ਮੈਂ ਤਾਂ ਨਹੀਂ ਆਪਦੇ ਕੋਲੋਂ ਪੈਸੇ ਦਿੱਤੇ ਸੀਗੇ। ਤੇ ਜੇ ਉਹਨੇ ਮਾਂ ਨੇ ਨਹੀਂ ਦੱਸਿਆ ਲਾਡੀ ਨੂੰ, ਕਿਉਂਕਿ ਲਾਡੀ ਦਾ ਮੰਮੀ ਨੂੰ ਪਤਾ ਸੀਗਾ ਵੀ ਇਹਨੇ ਲੜਾਈ ਕਰ ਲੈਣੀ, ਕੁੜੀ ਨੂੰ ਪੈਸੇ ਨਹੀਂ ਦੇਂਦੇ ਨੇ। ਹੁਣ ਪ੍ਰਾਹੁਣੇ ਨੇ ਪਹਿਲੀ ਵਾਰ ਕੋਈ ਚੀਜ਼ ਮੰਗੀ ਸੀ, ਅਸੀਂ ਨਾ ਦਿੰਦੇ? ਅੱਛਾ, ਉਸ ਗੱਲ ਤੇ ਲੈ ਮੇਰੇ ਨਾਲ ਕੁੱਟਮਾਰ ਐਵੇਂ ਕੀਤੀ।
ਹੂੰ, ਕੁੱਟਮਾਰ ਕੀਤੀ, ਹੁਣ ਲਾ ਕੇ ਦੇਖੇ ਹੱਥ, ਸਾਰੀਆਂ ਗੱਲਾਂ ਨਾ ਆਪ ਕਰੂੰਗੀ ਮੈਂ। ਅੱਗੇ ਤਾਂ ਮੈਂ ਹੈਗਾ ਤਾਂ ਪੁੱਤ ਉਹੀ ਗੱਲ, ਧੀ ਦੇ ਕੇ ਅਗਲਾ ਪੁੱਤ ਲੈਂਦਾਗਾ, ਸਮਝ ਗਈ? ਉਹਨੂੰ ਸਮਝਾਉਂਗੀ, ਜੇ ਐਦੂ ਬਾਅਦ ਕੁੜੀ ਦਾ ਹੱਥ ਲਾਤਾ ਨਾ, ਹਿਸਾਬ ਲਾ ਲਈ, ਆਊਗਾ ਤਾਂ ਮਿੰਨਤਾਂ ਕਰੂਗਾ ਤੇਰੀਆਂ।
ਮਾਂ ਹੁਣ ਮੈਨੂੰ ਐਂ ਦੱਸ, ਤੈਨੂੰ ਤਾਂ ਸਾਰੀ ਗੱਲ ਤਾਂ ਪਤਾ, ਹੁਣ ਡੈਡੀ ਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਜੇ ਡੈਡੀ ਨੂੰ ਪਤਾ ਲੱਗ ਗਿਆ ਫੇਰ ਦੱਸ ਹੈ, ਫਿਰ ਗੱਲ ਬਾਹਰ ਹੀ ਵੱਧ ਜੂਗੀ।
ਨਾ ਪੁੱਤ, ਉਹ ਤੋਂ ਤਾਂ ਨਾ ਦੇਖ ਕਿੰਨਾ ਕੁ ਚਿਰ ਊਂ ਤਾਂ ਕਹਿੰਦੇ ਹੁੰਦੇ ਆ, ਪਰਦਾ ਰੱਖਾਂਗੇ, ਪਰ ਕਿੰਨਾ ਕੁ ਚਿਰ ਰੱਖਾਂਗੇ? ਆਖਰ ਨੂੰ ਉਹ ਵੀ ਆਖੂਗਾ ਕੀ ਗੱਲ ਕੁੜੀ ਮੈਨੂੰ ਪੁੱਛੂ, ਤੈਨੂੰ ਨਹੀਂ ਪੁੱਛਣਾ, ਕੁੜੀ ਕਿਵੇਂ ਆਈ ਬੈਠੀ ਹੈਗੀ।
ਪਰ ਤਾਂ ਹੀ ਤੈਨੂੰ ਮੈਂ ਕਹਿੰਦੀ ਮੰਮੀ, ਪਰ ਡੈਡੀ ਕੋਲ ਗੱਲ ਨਾ ਕਰੀ, ਮੈਂ ਤੇਰੇ ਅੱਗੇ ਹੱਥ ਜੋੜਦੀ ਆ। ਡੈਡੀ ਦਾ ਗੁੱਸਾ ਤਾਂ ਇਹੋ ਜਿਹਾ, ਉਹਨੇ ਤਾਂ ਐ ਨਹੀਂ ਪਤਾ ਕੀ ਬੋਲਣਾ ਕੀ ਨਹੀਂ, ਗੱਲ ਜ਼ਿਆਦੇ ਵੱਧ ਜੂਗੀ।
ਫਿਰ ਪੁੱਤ ਕੋਈ ਗੱਲ ਤਾਂ ਕਦੇ ਤਾਂ ਨਿਕਲੂਗੀ। ਚੱਲ ਮੈਂ ਤਾਂ ਕਹਿੰਦੀ ਆ ਐਸੇ ਆ ਚਾਰ ਦਿਨਾਂ ਦੇ ਵਿੱਚ ਲੈਣ ਆ ਜੇ ਤਾਂ ਗੱਲ ਢਕੀ ਰਹਿ ਜੂ, ਨਹੀਂ ਫਿਰ ਗੱਲ ਤਾਂ ਉਛਲੂਗੀ ਇਹ।
ਉਹੀ ਤਾਂ ਗੱਲ ਆ, ਕਹਿੰਦਾ ਮੈਂ ਨਹੀਂ ਲੈਣ ਜਾਂਦਾ, ਜੇ ਤੁਸੀਂ ਲੈ ਕੇ ਆਉਣੀ ਹੈ ਤਾਂ ਮੈਂ ਤੁਹਾਨੂੰ ਰੋਕਦਾ ਨਹੀਂ, ਤੁਸੀਂ ਜਾ ਕੇ ਲਿਆਓ।
ਸਬਰ ਰੱਖ, ਆਪੀ ਆਊਗਾ।
ਕਿੱਥੇ ਮੰਮੀ ਤੁਸੀਂ ਇਹੋ ਜਿਹੇ ਦੇ ਲੜ ਲਾਤਾ, ਤੁਸੀਂ ਵੀ ਬੰਦਾ ਬੰਦਾ ਨਹੀਂ ਦੇਖਿਆ ਵੀ ਕਿਹੋ ਜਿਹਾ ਕਿਹੋ ਜਿਹਾ ਨਹੀਂ।
ਲੈ ਹੁਣ ਕੀ ਪਤਾ ਹੁੰਦਾ ਪੁੱਤ ਵੀ ਕੀ ਗੱਲ ਐ। ਆ ਤੇਰੇ ਪਿਓ ਦਾ ਬਥੇਰਾ ਅੜ ਵਿਸ਼ਵਾਸ ਸੀ, ਪਰ ਇਹੋ ਜਿਹੀਆਂ ਗੱਲਾਂ ਤਾਂ ਨਹੀਂ ਕੀਤੀਆਂ ਸੀ ਉਹਨੇ ਮੇਰੇ ਨਾਲ।
ਉਹੀ ਤਾਂ ਗੱਲ ਆ ਮਾਂ, ਗੱਲ ਤਾਂ ਇਹ ਨਾ ਜੇ ਅੱਗੋਂ ਮੈਂ ਜਿੱਦ ਜਦਾਈ ਕਰਦੀ ਹੋਵਾਂ, ਮੈਂ ਲੜਦੀ ਹੋਵਾਂ, ਫਿਰ ਤਾਂ ਚੱਲ ਮੰਨਿਆ। ਅੱਗੋਂ ਮੈਂ ਤਾਂ ਚੁੱਪ ਕਰ ਜੰਨੀ, ਮੈਂ ਤਾਂ ਨੀਵੀਂ ਹੋ ਜਾਨੀ ਵੀ ਚੱਲ ਲੜਾਈ ਨਾ ਪਵੇ, ਕਲੇਸ਼ ਨਾ ਪਵੇ। ਬੰਦਾ ਫਿਰ ਵੀ ਮੰਮੀ ਹੈ ਬਿਨਾਂ ਗੱਲ ਤੋਂ ਕਹੀ ਜਾਵੇ, ਬਿਨਾਂ ਗੱਲ ਤੋਂ ਕਹੀ ਜਾਵੇ। ਅੱਜ ਤੱਕ ਮੈਂ ਕਦੇ ਘਰੋਂ ਪੈਰ ਬਾਹਰ ਨਹੀਂ ਪੱਟਿਆ ਇਹਨਾਂ ਤੋਂ ਬਿਨਾਂ ਪੁੱਛੇ।
ਇਹੋ ਜਿਹੇ ਫਿਰ ਆਖੇਗੀ, ਕਹਿੰਦੀ ਇਹੋ ਜਿਹਾ ਹੁੰਦਾ ਨਾ ਅਨਪੜ੍ਹ ਚਾਹੀਦੀਆਂ ਨੇ। ਆ ਤੈਨੂੰ ਇੰਨਾ ਪੜ੍ਹਾਇਆ ਲਿਖਾਇਆ ਵੀ ਚੱਲ ਕੋਈ ਨੌਕਰੀ ਨੂਕਰੀ ਮਿਲ ਜੂਗੀ।
ਨਾ ਕਰਾਤੀ ਨੌਕਰੀ।
ਹਾਂ ਮੈਂ
ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਮੈਨੂੰ ਵਿਆਹ ਤੋਂ ਪਹਿਲਾਂ ਅਮ, ਜਿੱਥੇ ਤੇਰਾ ਰਿਸ਼ਤਾ ਕੀਤਾ ਤੈਨੂੰ ਵਿਆਹ ਤੋਂ ਬਾਅਦ ਨੌਕਰੀ ਲਵਾਉਣਗੇ, ਲਵਾਤੀ। ਸਗੋਂ ਮੇਰੀ ਸੱਸ ਤਾਂ ਹਜੇ ਕਹਿੰਦੀ ਸੀ, ਪੁੱਤ ਤੂੰ ਕਿਤੇ ਆ ਪ੍ਰਾਈਵੇਟ ਸਕੂਲ 'ਚ ਦੇਖ ਲੈ। ਨਾ, ਕਹਿੰਦਾ ਮੈਂ ਨਹੀਂ ਲੱਗਣ ਦਿੰਦਾ, ਮੈਂ ਨਹੀਂ ਲੱਗਣ ਦਿੰਦਾ। ਐ ਕੋਈ ਮਾੜਾ ਹੋ ਜਾਂਦਾ ਮੰਮੀ ਬਾਹਰ ਲੱਗੇ ਪੜ੍ਹ ਪੜਾਉਣ ਨਾਲ ਜਾਂ ਨੌਕਰੀ ਕਰਨ ਨਾਲ?
ਉਹ ਪੁੱਤ, ਇਹੋ ਜਿਹਿਆਂ ਦੇ ਦਿਮਾਗ 'ਚ ਨਾ ਫੂਸ ਭਰਿਆ ਹੁੰਦਾ ਹੈਗਾ, ਦਿਮਾਗ ਇਹਨਾਂ ਦਾ ਇਹੋ ਜਿਹਾ ਹੀ ਹੁੰਦਾ ਹੈਗਾ। ਇਹ ਸਿੱਧਾ ਕਰ ਲਾਂਗੇ, ਕੋਈ ਨਹੀਂ। ਮੈਨੂੰ ਨਾ ਹੁਣ ਗੁੱਸਾ ਚੜੀ ਜਾਂਦਾ ਵੀ ਚੱਕ ਕੇ ਫੋਨ ਮੈਂ ਆਪ ਕਰਾਂ ਵੀ ਕੀ ਗੱਲ ਹੈ, ਕੀ ਗੱਲ ਭਾਈ, ਕੀ ਕਾਣ ਮੀਣਾ ਸਾਡੀ ਕੁੜੀ 'ਚ?
ਮੇਰੀ ਗੱਲ ਸੁਣ ਲਾ ਮਾਂ, ਅੱਜ ਦਾ ਤੈਨੂੰ ਦੇਖ ਦਿੰਦੇ, ਕੱਲ ਨੂੰ ਲਾ ਲਈ ਤੂੰ ਫੋਨ। ਤੈਨੂੰ ਕਿਹੜਾ ਕਿਸੇ ਗੱਲ ਦਾ ਡਰ ਆ? ਮਾੜਾ ਜਿਹਾ ਤੂੰ ਮਾੜੀ ਮਾੜਾ ਮੋਟੀ ਤਾਂ ਸ਼ਰਮ ਮੰਨੂਗਾ ਤੇਰੀ।
ਚੱਲ ਮੈਂ ਫੋਨ ਕਰ ਲੂੰਗੀ, ਤੂੰ ਦੇਖੀ ਜਾਈ, ਰੇਲ ਬਣਾ ਦੂੰ ਫਿਰ ਮੈਂ ਤਾਂ।
ਹਾਂ, ਅੱਜ ਦਾ ਦਿਨ ਦੇਖ ਲੈ। ਹਾਂ
ਮੈਂ ਕੇਰਾਂ ਹੀ ਚੁੱਪ ਜੇ ਕਰੂੰਗੀ, ਫਿਰ ਆਖੂ ਕੀ ਗੱਲ ਭਾਈ ਤੂੰ ਜਲੂਸ ਕਢਾਉਣਾਗਾ ਹੈ।
ਹੂੰ ਕੋਈ ਗੱਲ ਨਹੀਂ ਮਾਂ, ਮੈਂ ਵੀ ਤੈਨੂੰ ਰੋਕਦੀ ਨਹੀਂ, ਬਥੇਰਾ ਰੋਕ ਲਿਆ ਮੈਂ ਵੀ। ਕੋਈ ਗੱਲ ਨਹੀਂ, ਇਹ ਆਪਦਾ ਹਜ਼ਾਰ ਲਵਾ ਕੇ ਫੇਰ ਹੀ ਟਿਕੂਗਾ।
ਬਸ ਤੂੰ ਵੀ ਨਾ ਟੈਨਸ਼ਨ ਲੈ, ਸਭ ਕੁਝ ਠੀਕ ਹੋ ਜਾਊਗਾ। ਇੰਨੇ ਕੁ ਤਾਂ ਕਰਦੇ ਹੀ ਹੁੰਦੇ ਆ ਨਵੇਂ ਨਵੇਲੇ, ਠੀਕ ਹੈ?
ਕੋਈ ਗੱਲ ਨਹੀਂ ਮਾਂ, ਤੂੰ ਜਾ ਵੜਾ ਬਾਹਰ, ਮੈਂ ਨਹੀਂ ਆਉਂਦੀ ਬਾਹਰ।
ਹਾਂ ਨਾ ਉਹ ਆ ਜਾ, ਮੈਂ ਤਾਂ ਸਾਗ ਧਰੀ ਬੈਠੀ ਆ, ਮਾੜਾ ਮੋਟਾ ਕਰ ਲੇਂਗੀ ਨਾਲ ਮੇਰੇ ਕੰਮ ਕਰ। ਆ ਜਾ, ਅੰਦਰ ਬੈਠੀ ਉਦਾਸ ਆ, ਕੱਪੜੇ ਧੋਤੇ ਪਏ ਆ, ਹੁਣ ਇਹਨੂੰ ਅਲਮਾਰੀ ਚ ਕਰ ਸਾਂਭ ਦਾਂਗੇ, ਗਰਮ ਠੰਡੇ ਜਿਹੜੇ ਹੈਗੇ ਨੇ।
ਚਲ ਆ ਜਾ।
ਚੱਲ ਆ ਜਾ, ਆ ਜਾ ਆ ਜਾ, ਐਵੇਂ ਨਾ ਫਿਕਰ ਕਰਿਆ ਕਰ।
ਹੂੰ ਫਿਰ ਬਾਅਦ ਚ ਰੱਖ ਦਾਂਗੇ।